ਜਦੋਂ ਮੌਤ ਹੁੰਦੀ ਆ ਤਾਂ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕ ਉਹਨਾਂ ਨੇ ਆਪਣੇ ਸੁਵਿਧਾ ਮੁਤਾਬਕ ਉਹ ਰਸਮਾਂ ਬਣਾਈਆਂ।
ਹਾਂਜੀ। ਹੂੰ। ਹੂੰ। ਠੀਕ ਹੈ ਜੀ।
ਜਿੱਦਾਂ ਹੁਣ ਜਿੱਥੇ ਮਾਰੂਥਲ ਹੈ, ਜੇ ਆਪਾਂ ਸ਼ਾਮ ਨੂੰ ਲੇਟ ਸੰਸਕਾਰ ਕਰਦੇ ਹਾਂ, ਉਹ ਫਿਰ ਇਹ ਹੁੰਦਾ ਸੀ ਵੀ ਜੇ ਅੱਜ ਵੀ ਜੇ ਵਿਹੜੇ 'ਚ ਰੱਖ ਦਈਏ ਤੇ ਉੱਥੇ ਬੈਠੇ ਹੋਣ ਬੰਦੇ ਤੇ ਉਹ ਸਾਰੇ ਸੌਂ ਜਾਣ।
ਅੱਛਾ। ਹੂੰ। ਹੂੰ।
ਘੜਾ ਭੰਨਣ ਦਾ ਕਾਰਨ ਇਹ ਹੈ, ਕਈ ਵਾਰੀ ਇਹ ਹੁੰਦਾ ਵੀ ਉਹ ਸੰਸਕਾਰ ਕਰਨ ਲੱਗਦੇ, ਲਾਸ਼ ਪਈ ਆ, ਉਹਦਾ ਹੱਥ ਹਿੱਲਿਆ, ਉਹ ਫਿਰ ਕੀ ਕਰਦੇ ਤੇ ਵੀ ਜਿਹੜੇ ਸਿਰ ਵਾਲੇ ਪਾਸੇ ਨੇ, ਚਲੋ ਵੀ ਹੁਣ ਤੁਸੀਂ ਥੋੜਾ ਸੌਖਾ ਹੋ ਜਾਓ, ਥੱਕ ਗਏ ਹੋਵੋਗੇ, ਤੇ ਪੈਰਾਂ ਵਾਲਿਆਂ ਨੂੰ ਕਹਿੰਦੇ ਤੇ ਵੀ ਤੁਸੀਂ ਹੁਣ ਸੰਸਕਾਰ ਤੇ ਜਦ ਬੰਦਾ ਜਾਂਦਾ ਸੀ, ਉਹ ਖਾਲੀ ਹੱਥ ਕਦੇ ਨਹੀਂ ਜਾਂਦਾ ਸੀ।
ਠੀਕ।
ਜਾਣ ਲੱਗੇ ਘਰੋਂ ਕੋਈ ਨਾ ਕੋਈ ਲੱਕੜ ਦੋ ਕਿਲੋ, ਪੰਜ ਕਿਲੋ, ਸੱਤ ਕਿਲੋ, ਦਸ ਕਿਲੋ, ਜਿੰਨਾ ਕਿ ਵੀ ਉਹਦੇ ਹੱਥ ਲੱਗੀ ਉਹ ਚੱਕ ਕੇ ਲੈ ਜਾਂਦਾ। ਸੌ ਪੰਜਾਹ ਬੰਦਾ ਉੱਥੇ ਸ਼ਮਸ਼ਾਨ ਘਾਟ 'ਚ ਪਹੁੰਚਦਾ ਸੀ। ਹਰ ਇੱਕ ਦੇ ਹੱਥ 'ਚ ਕਿਸੇ ਕੋਲ ਪੰਜ ਕਿਲੋ, ਦਸ ਕਿਲੋ ਲੱਕੜ ਹੁੰਦੀ ਸੀ।
ਹੂੰ।
ਕਈ ਜਿਨ੍ਹਾਂ ਕੋਲ ਜ਼ਮੀਨ ਨਹੀਂ, ਕਈਆਂ ਦੇ ਕੋਲ ਮੌਕੇ ਤੇ ਲੱਕੜ ਨਹੀਂ ਹੈ।
ਹੂੰ।
ਤੇ ਉਹ ਹੁਣ ਸ਼ਹਿਰਾਂ ਦੇ ਵਿੱਚ ਤਾਂ ਮੈਂ ਚੰਡੀਗੜ੍ਹ ਦੇਖਦਾ, ਉੱਥੇ ਜਦ ਸੰਸਕਾਰ ਹੁੰਦਾ, ਉੱਥੇ ਹੁਣ ਫ- ਫਰਸ਼ ਪੱਕਾ, ਡੱਕਾ ਵੀ ਨਹੀਂ ਕੋਈ ਹੁੰਦਾ।
ਹੂੰ। ਹੂੰ।
ਫਿਰ ਉਹ ਕੀ ਕਰਦੇ ਨੇ, ਡੱਕਾ ਮੁੱਲ ਲੈ ਕੇ ਆਉਂਦੇ ਨੇ।
ਹੂੰ।
ਕੀ ਲਿਆਉਂਦੇ ਨੇ? ਉਹ ਟੁੱਥਪਿੱਕ ਜਿਹੜਾ ਦੰਦ ਦੇ ਵਿੱਚੋਂ ਉਹ ਕੱਢਣ ਵਾਸਤੇ ਉਹਦੀ ਡੱਬੀ ਲੈ ਆਉਂਦੇ ਨੇ। ਉਹ ਫਿਰ ਇੱਕ ਇੱਕ ਡੱਕਾ ਸਾਰਿਆਂ ਨੂੰ ਵੰਡਦੇ ਨੇ।
ਹੂੰ।
ਯਾਰ ਮੈਂ ਨਹੀਂ ਇਹੋ ਜਿਹਾ ਬਣਨਾ। ਉਹ ਜਿਹੜਾ ਪਿੰਡ ਦਾ ਇੱਕ ਬੰਦਾ, ਸਿਆਣਾ ਬੰਦਾ ਸੀ, ਉਹ ਰਾਤ ਨੂੰ ਜਾਂਦਾ ਸੀ, ਉੱਥੇ ਜਾ ਕੇ ਇਦਾਂ ਵਿੰਗੀ ਜਿਹੀ ਲਕੀਰ ਖਿੱਚਿਆ ਹੁੰਦਾ ਸੀ।
ਹੂੰ।
ਜਦੋਂ ਜਾ ਕੇ ਦੇਖਦੇ ਸੀ, ਇਹ ਛੱਡਣੀਆਂ ਪੈਣਗੀਆਂ।
ਅੱਛਾ ਜੀ।
ਪਰ ਇੱਕ ਮਹਾਪੰਡਤ ਰਾਹੁਲ ਸੰਕਰਤਾਇਨ ਹੈ, ਬਹੁਤ ਵੱਡੇ ਲਿਖਾਰੀ ਹੋਏ ਨੇ, ਉਹਨਾਂ ਨੇ ਕਿਹਾ ਵੀ ਫਾਂਸੀ ਚੜ੍ਹਨਾ ਸੌਖਾ, ਰਸਮਾਂ ਤੋੜਨੀਆਂ ਫਾਂਸੀ ਚੜ੍ਹਨ ਨਾਲੋਂ ਵੀ ਔਖੀਆਂ ਨੇ।
ਹੂੰ। ਠੀਕ।
ਇਹ ਹੈ ਔਖੀਆਂ ਨੇ ਪਰ।
ਹਾਂਜੀ ਰਾਮ ਕੁਮਾਰ ਜੀ, ਕੀ ਹਾਲ ਨੇ?
ਬਸ ਠੀਕ ਹੈ ਜੀ, ਤੁਸੀਂ?
ਓਕੇ, ਸਿਹਤਾਂ ਠੀਕ ਨੇ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ।
ਠੀਕ ਹੈ ਜੀ। ਅੱਜ ਨਾ ਇੱਕ ਬਹੁਤ ਵਧੀਆ ਵਿਸ਼ਾ ਆਪਣਾ ਵੀ ਜਦੋਂ ਬੰਦਾ ਮਰ ਜਾਂਦਾ, ਉਦੋਂ ਬਾਅਦ ਜਿਹੜੀਆਂ ਰੀਤੀ ਰਸਮਾਂ ਜਿਹੜੀਆਂ ਅੱਜ ਕੱਲ੍ਹ ਆਪਣੇ ਸਮਾਜ ਦੇ ਵਿੱਚ ਚੱਲਦੀਆਂ ਨੇ, ਇਹ ਕਿਉਂ ਕੀਤੀਆਂ ਜਾਂਦੀਆਂ ਨੇ?
ਹਾਂਜੀ, ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਸਮਾਜਿਕ ਰਸਮਾਂ ਨੇ, ਉਹ ਕੋਈ ਵਿਆਹ ਦੀਆਂ, ਕੋਈ ਮੌਤ ਦੀਆਂ, ਹਾਂ ਮੌਤ ਦੀਆਂ ਵੀ ਉਹ ਕਿਉਂ ਕੀਤੀਆਂ ਜਾਂਦੀਆਂ ਨੇ, ਉਹਨਾਂ ਤੇ ਆਪਾਂ ਇੱਕ ਇੱਕ ਕਰਕੇ ਗੱਲ ਕਰਾਂਗੇ।
ਹੂੰ। ਨਹੀਂ, ਅੱਜ ਆਪਾਂ ਮੌਤ ਹੀ ਕਰਾਂਗੇ। ਹੂੰ। ਹੂੰ।
ਜਿਵੇਂ ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਜਦੋਂ ਮੌਤ ਹੁੰਦੀ ਆ ਤਾਂ ਅਲੱਗ-ਅਲੱਗ ਜਾਣੀ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕ ਉਹਨਾਂ ਨੇ ਆਪਣੇ ਸੁਵਿਧਾ ਮੁਤਾਬਕ ਉਹ ਰਸਮਾਂ ਬਣਾਈਆਂ।
ਹਾਂਜੀ। ਹੂੰ। ਹੂੰ। ਠੀਕ ਹੈ ਜੀ।
ਜਿੱਦਾਂ ਹੁਣ ਜਿੱਥੇ ਮਾਰੂਥਲ ਹੈ, ਜਿੱਥੇ ਟਿੱਬੇ ਟਿੱਬੇ ਨੇ, ਦਰਖਤ ਨਹੀਂ ਹੈ, ਲੱਕੜੀ ਨਹੀਂ ਹੈ।
ਹਾਂਜੀ। ਹੂੰ। ਠੀਕ ਹੈ ਜੀ।
ਜਿੱਥੇ ਬਰਫ਼ ਪੈਂਦੀ ਹੈ, ਠੰਡ ਬਹੁਤ ਹੁੰਦੀ ਹੈ, ਦਰਖਤ ਘੱਟ ਨੇ, ਉਹਨਾਂ ਨੇ ਉਹਨੂੰ ਜਾਣੀ ਮ੍ਰਿਤਕ ਸਰੀਰ ਨੂੰ ਉਹ ਤਾਂ ਲੇਖੇ ਤਾਂ ਲਾਉਣਾ ਹੁੰਦਾ, ਉਹਨਾਂ ਨੇ ਦੱਬਣਾ ਸ਼ੁਰੂ ਕਰਤਾ।
ਹੂੰ। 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 ਅੱਛਾ ਜੀ।
ਸਾਡੇ ਇੱਥੇ ਜੰਗਲ ਤੇ ਬਹੁਤ ਜ਼ਿਆਦੇ, ਸਾਡੇ ਇੱਥੇ ਕਿਉਂਕਿ ਲੱਕੜ ਦੀ ਕੋਈ ਘਾਟ ਨਹੀਂ ਸੀ, ਆਪਾਂ ਨੇ ਇੱਥੇ ਜਲਾਉਣਾ ਸ਼ੁਰੂ ਕਰਤਾ।
ਹੂੰ।
ਇਸ ਤਰ੍ਹਾਂ ਦੀਆਂ ਰਸਮਾਂ ਨੇ ਜਿਹੜੀਆਂ ਉਹ ਬਣ ਜਾਂਦੀਆਂ ਨੇ। ਜਿੱਦਾਂ ਹੁਣ ਇਹ ਵੀ ਜਦੋਂ ਮੌਤ ਹੁੰਦੀ ਆ ਫਿਰ ਕੀ ਕੀਤਾ, ਜੇ ਸ਼ਾਮ ਨੂੰ ਮੌਤ ਹੋ ਗਈ ਛੇ ਵਜੇ ਤੋਂ ਬਾਅਦ ਸੰਸਕਾਰ ਨਹੀਂ ਕਰੀਂਦਾ, ਛੇ ਜਾਂ ਸੱਤ ਜਾਂ ਸੂਰਜ ਛਿਪਣ ਤੋਂ, ਸਰਦੀਆਂ 'ਚ ਪੰਜ ਲਾ ਲਓ, ਗਰਮੀਆਂ 'ਚ ਸੱਤ ਵਜੇ ਲਾ ਲਓ, ਸੰਸਕਾਰ ਨਹੀਂ ਕਰੀਂਦਾ।
ਹੂੰ। ਹੂੰ। ਹੂੰ।
ਇਹਦਾ ਮਤਲਬ ਇਹ ਹੁੰਦਾ ਵੀ ਜੇ ਆਪਾਂ ਸ਼ਾਮ ਨੂੰ ਲੇਟ ਸੰਸਕਾਰ ਕਰਦੇ ਹਾਂ, ਫਿਰ ਜਿਹੜੇ ਦੂਰ ਤੋਂ ਆਉਂਦੇ ਨੇ, ਜਦੋਂ ਇਹ ਰਸਮਾਂ ਬਣੀਆਂ ਉਦੋਂ ਆਵਾਜਾਈ ਦੇ ਸਾਧਨ ਨਹੀਂ ਸੀ ਕੋਈ, ਪੈਦਲ ਹੁੰਦੇ ਸੀ, ਪੈਦਲ ਜਾਣਾ ਵੀ ਬੰਦਾ ਦੂਰ ਹੈ ਜਿਹੜਾ ਜੰਗਲ ਦੇ ਵਿੱਚ ਦੀ ਲੰਘ ਕੇ ਜਾਣਾ, ਸੁੰਨੇ ਰਸਤਿਆਂ ਵਿੱਚ ਜਾਨਵਰ ਹੁੰਦੇ ਸੀ, ਵੀ ਉਹ ਜਾ ਨਹੀਂ ਸਕੂਗਾ।
ਅੱਛਾ ਜੀ। ਹੂੰ। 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 ਹੂੰ।
ਜੇ ਘਰੇ ਰਹੂ ਤਾਂ ਉਹਨਾਂ ਨੂੰ ਖੇਚਲਾ, ਇੱਕ ਤਾਂ ਉਹਨਾਂ ਦੇ ਮੌਤ ਹੋ ਗਈ, ਖੁਸ਼ੀ ਦਾ ਉਹ ਤਾਂ ਹੈ ਨਹੀਂ, ਵਿਆਹ ਸ਼ਾਦੀ ਤਾਂ ਹੈ ਨਹੀਂ ਵੀ ਉਹ ਰੱਖਣਗੇ ਉਸ ਤਰ੍ਹਾਂ ਕਰਨਗੇ, ਉਹਨਾਂ ਤੇ ਬੋਝ ਨਹੀਂ ਬਣਨਾ ਹੁੰਦਾ ਸੀ।
ਹੂੰ।
ਉਹ ਫਿਰ ਇਹ ਹੁੰਦਾ ਸੀ ਵੀ ਜੇ ਸ਼ਾਮ ਨੂੰ ਮੌਤ ਹੋਈ ਆ ਫਿਰ ਉਸ ਨੂੰ ਡੈੱਡ ਬੋਡੀ ਨੂੰ ਰੱਖ ਲੈਂਦੇ ਨੇ, ਉਹਦਾ ਸੰਸਕਾਰ ਨਹੀਂ ਕਰਦੇ ਵੀ ਸੰਸਕਾਰ ਕੱਲ੍ਹ ਸਵੇਰੇ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਫਿਰ ਉਹਦੇ ਕੋਲੇ ਬੈਠਦੇ ਆ।
ਹੂੰ।
ਹੁਣ ਜੇ ਪੁੱਛੇ ਵੀ ਕਿਉਂ ਬੈਠੀਦਾ, ਤੇ ਕੋਈ ਤਾਂ ਕਹਿੰਦਾ ਵੀ ਐ ਨਹੀਂ ਪਤਾ ਵੀ ਊਂ ਸੌਣਾ ਨਹੀਂ ਮਾੜਾ ਹੁੰਦਾ, ਜਾਂ ਕਈ ਜਵਾਬ ਦੇ ਦੇਣਗੇ ਜਿਹਾ ਜਿਹਾ ਕਿਸੇ ਨੇ ਸੁਣਿਆ ਹੋਇਆ ਵੀ ਜੀ ਕਹਿੰਦੇ ਨੇ ਵੀ ਲਾਸ਼ ਉੱਠ ਕੇ ਤੁਰ ਪੈਂਦੀ ਆ।
ਹੂੰ। ਅੱਛਾ ਜੀ। ਹੂੰ। ਅੱਛਾ ਜੀ।
ਹੁਣ ਇਹ ਆ ਵੀ ਬੰਦਾ ਮਰਿਆ ਤਾਂ ਗੱਡੀ ਹੇਠਾਂ ਆ ਕੇ ਆ,
ਹੂੰ।
ਜਾਂ ਜ਼ਹਿਰ ਪੀ ਕੇ ਆਤਮ ਹੱਤਿਆ ਕੀਤੀ ਆ ਕਿਸੇ ਨੇ, ਤੇ ਉਹ ਜਿਉਂਦਾ ਜਦੋਂ ਜਾਂ ਬਜ਼ੁਰਗ ਸੀ, ਨੱਬੇ ਸਾਲ ਦੀ ਉਮਰ ਸੀ, ਜਾਂ ਅਧਰੰਗ ਹੋਇਆ ਹੋਇਆ ਸੀ, ਉਹ ਕਹਿੰਦੇ ਨੇ ਤੁਰ ਪਊਗਾ।
ਹੂੰ। ਹੂੰ।
ਜਦੋਂ ਅਧਰੰਗ ਦਾ ਮਰੀਜ਼ ਬੈੱਡ ਤੇ ਪਿਆ ਉਹਨੂੰ ਸਹਾਰਾ ਦੇ ਕੇ ਤਾਂ ਬੈਠਾ ਕਰਦੇ ਆ, ਤੇ ਮਰਨ ਤੋਂ ਬਾਅਦ ਉਹ ਕਿਵੇਂ ਤੁਰ ਪਊਗਾ?
ਹੂੰ। ਹੂੰ।
ਤੇ ਹੁਣ ਕਾਰਨ ਇਹਦਾ ਇਹ ਆ ਵੀ ਜਿਸ ਤਰ੍ਹਾਂ ਦੇ ਹੁਣ ਮਕਾਨ ਨੇ, ਆਪਾਂ ਜਿਹੇ ਮਕਾਨ 'ਚ ਬੈਠੇ ਆ, ਅੱਜ ਤੋਂ ਮੈਂ ਦੇਖਦੇ ਦੇਖਦੇ ਸੱਠ ਸਾਲ ਪਹਿਲਾਂ ਸਾਡੇ ਸਾਰੇ ਪਿੰਡ ਦੇ ਲਗਭਗ ਕੱਚੇ ਮਕਾਨ ਸੀ, ਛੋਟਾ ਜਿਹਾ ਹੁੰਦਾ ਤੇ ਖੁੱਲ੍ਹਾ ਵਿਹੜਾ ਹੁੰਦਾ ਸੀ।
ਹੂੰ। ਠੀਕ ਹੈ ਜੀ।
ਉਦੋਂ ਫਿਰ ਜਦ ਮੌਤ ਹੁੰਦੀ ਸੀ ਤੇ ਉਹ ਡੈੱਡ ਬੋਡੀ ਬਾਹਰ ਵਿਹੜੇ 'ਚ ਰੱਖੀ ਹੁੰਦੀ ਸੀ।
ਅੱਛਾ ਜੀ।
ਹੁਣ ਇਹ ਵੀ ਜੇ ਬਾਹਰ ਅੱਜ ਵੀ ਜੇ ਵਿਹੜੇ 'ਚ ਰੱਖ ਦਈਏ ਤੇ ਉੱਥੇ ਬੈਠੇ ਹੋਣ ਬੰਦੇ ਤੇ ਉਹ ਸਾਰੇ ਸੌਂ ਜਾਣ, ਤੇ ਹੋਰ ਨਹੀਂ ਕੋਈ ਜਾਨਵਰ, ਚਲੋ ਹੋਰ ਤਾਂ ਘੱਟ ਕੇ ਕੁੱਤੇ ਤਾਂ ਹੈਗੇ, ਰਾਤ ਨੂੰ ਕੁੱਤੇ ਵੀ ਤਾਂ ਉਹਦਾ ਉਹ ਕਰ ਸਕਦੇ ਨੇ।
ਹੂੰ। ਹੂੰ।
ਇਸ ਕਰਕੇ ਵੀ ਜੇ ਬੰਦੇ ਉੱਥੇ ਜਾਗਦੇ ਰਹਿੰਦੇ ਸੀ ਵੀ ਕੋਈ ਜਾਨਵਰ ਆ ਕੇ ਉਹਦੀ ਲਾਸ਼ ਦੀ ਬੇਅਦਬੀ ਨਾ ਕਰੇ, ਉਹ ਫਿਰ ਕਹਿੰਦੇ ਵੀ ਇਹਨੇ ਸੌਣਾ ਨਹੀਂ ਹੈਗਾ, ਵੀ ਇਹਦੀ ਰਾਖੀ ਕਰਨੀ ਆ।
ਹੂੰ। ਹੂੰ। ਠੀਕ ਹੈ ਜੀ।
ਫਿਰ ਕੀ ਕਰਦੇ, ਫਿਰ ਉਹ ਸਵੇਰੇ ਉਸ ਨੂੰ ਨਲਾ ਕੇ, ਕਿਉਂਕਿ ਜਦੋਂ ਬੰਦੇ ਦੀ ਮੌਤ ਹੁੰਦੀ ਆ ਮਲ ਮੂਤਰ ਨਿਕਲ ਜਾਂਦਾ, ਉਹਨੂੰ ਸਾਫ਼ ਤਾਂ ਕਿ ਚੱਕਣ 'ਚ ਦਿੱਕਤ ਨਾ ਆਵੇ, ਉਹਦੇ ਵਿੱਚੋਂ ਸਮੈਲ ਨਾ ਆਵੇ, ਉਹਨੂੰ ਨਲਾ ਕੇ ਤੇ ਫਿਰ ਜਿਹੜੇ ਅੱਗੇ ਭਾਂਡੇ ਤਾਂ ਹੁੰਦੇ ਨਹੀਂ ਤੇ ਘੜੇ ਹੁੰਦੇ ਤੇ ਕੱਚੇ ਬਰਤਨ ਹੁੰਦੇ, ਉਹ ਘੜੇ ਜਿਹਦੇ 'ਚ ਨਾਲ ਨਲਾਉਂਦੇ ਤੇ ਉਹਨੂੰ ਪਾਣੀ ਦਾ ਭਰ ਕੇ ਚੱਕ ਲੈ ਜਾਂਦੇ।
ਹੂੰ। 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 ਹੂੰ।
ਤੇ ਰਸਤੇ ਦੇ ਵਿੱਚ ਜਿਹੜੇ ਉਹਨੂੰ ਡੈੱਡ ਬੋਡੀ ਨੂੰ ਸ਼ਮਸ਼ਾਨ ਘਾਟ ਦੂਰ ਹੁੰਦੇ ਤੇ ਡਰਦੇ ਤੇ ਵੀ ਭੂਤਾਂ ਹੁੰਦੀਆਂ, ਜਿਵੇਂ ਅੱਧਾ ਕਿਲੋਮੀਟਰ ਤਾਂ ਹਰ ਇੱਕ ਪਿੰਡ 'ਚ ਹੁੰਦਾ ਹੀ ਸੀ, ਤੇ ਉਹ ਫਿਰ ਅੱਧੇ ਜਿਹੇ 'ਚ ਜਾ ਕੇ ਬਾਹਰ ਹੁੰਦੇ ਸੀ, ਅੱਧੇ ਜਿਹੇ 'ਚ ਜਾ ਕੇ ਉਸ ਨੂੰ ਡੈੱਡ ਬੋਡੀ 'ਚ ਰੱਖ ਲੈਂਦੇ।
ਠੀਕ ਹੈ ਜੀ। ਹੂੰ। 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 ਮਤਲਬ ਮੋਸਟਲੀ ਬਾਹਰ ਹੁੰਦੇ ਸੀ ਸਿਵੇ, ਹੈ ਨਾ? ਹੂੰ।
ਤੇ ਪਹਿਲਾਂ ਤਾਂ ਉਹਦੇ ਕੋਲੇ ਸਿਰ ਕੋਲੇ ਘੜਾ ਭੰਨਦੇ ਸੀ।
ਹੂੰ। ਠੀਕ ਹੈ ਜੀ।
ਘੜਾ ਭੰਨਣ ਦਾ ਕਾਰਨ ਇਹ ਹੈ ਵੀ ਜਿਹੜਾ ਕਈ ਵਾਰੀ ਇਹ ਹੁੰਦਾ ਵੀ ਉਹ ਸੰਸਕਾਰ ਕਰਨ ਲੱਗਦੇ, ਉਹ ਤੋਂ ਜਿਹੜਾ ਲਾਸ਼ ਪਈ ਆ ਉਹਦਾ ਹੱਥ ਹਿੱਲਿਆ ਤੇ ਉਹਨਾਂ ਨੇ ਦੇਖਿਆ ਵੀ ਇਹ ਤਾਂ ਹੱਥ ਹਿੱਲਿਆ, ਉਦੋਂ ਬਾਅਦ ਉਹ ਪਾਸੇ ਹਟਾਈਆਂ ਤੇ ਉਹਨੂੰ ਸਾਹ ਆ ਗਿਆ, ਉਦੋਂ ਬਾਅਦ ਦਵਾਈ ਦਵਾਈ ਉਹ ਠੀਕ।
ਹੂੰ। ਹੂੰ। ਹੂੰ।
ਹੁਣ ਵੀ ਇੱਕ ਵਾਰੀ ਪਿੱਛੇ ਜੇ ਅਖਬਾਰ 'ਚ ਆਇਆ ਵੀ ਉਹਦਾ ਸੰਸਕਾਰ ਕਰਨ ਲੱਗੇ ਸੀ, ਉਹਦਾ ਕੋਈ ਅੰਗ ਹਿੱਲਿਆ, ਉਦੋਂ ਬਾਅਦ ਹਸਪਤਾਲ ਲੈ ਗਏ, ਉੱਥੋਂ ਠੀਕ ਹੋ ਗਿਆ, ਜਿਉਂਦਾ ਹੋ ਗਿਆ।
ਹੂੰ। ਹੂੰ। ਹਾਂਜੀ।
ਕਿਉਂਕਿ ਜਿਹੜੇ ਪੁਰਾਣੇ ਪਹਿਲੇ ਉਸ ਦੇ ਵਿੱਚ ਆਪਾਂ ਆਮ ਲੋਕ ਕੀ ਕਹਿੰਦੇ ਵੀ ਨਬਜ ਦੇਖੀ, ਨਬਜ ਖੜ ਗਈ, ਮਰ ਗਿਆ, ਲੈ ਚਲੋ।
ਹੂੰ। ਮਰ ਗਏ, ਹਾਂਜੀ।
ਹੁਣ ਨਬਜ ਹੈ ਜਿਹੜੀ ਉਹ ਦਿਲ ਨਾਲ ਸੰਬੰਧਿਤ ਹੈ, ਦਿਲ ਦੀ ਧੜਕਣ ਬੰਦ ਹੋ ਗਈ, ਹਾਰਟ ਅਟੈਕ ਹੋ ਗਿਆ ਤੇ ਬੰਦਾ ਮਰ ਗਿਆ ਸਮਝ ਲੈ।
ਠੀਕ ਹੈ ਜੀ। ਹੂੰ।
ਪਰ ਅੱਜ ਡਾਕਟਰ ਨੇ ਜਿਹੜੇ ਉਹ ਕੀ ਕਰਦੇ ਨੇ, ਬਿਜਲੀ ਦੇ ਝਟਕੇ ਲਾ ਕੇ ਜਾਂ ਜ਼ੋਰ ਦੀ ਦਬਾ ਕੇ ਜਾਂ ਸਾਹ ਦੇ ਕੇ ਉਸ ਨੂੰ ਕੋਸ਼ਿਸ਼ ਕਰਦੇ ਨੇ ਵੀ ਜੇ ਦੁਬਾਰੇ ਦਿਲ ਧੜਕਣ ਲੱਗ, ਕਿਉਂਕਿ ਮੌਤ ਡਾਕਟਰ ਮੰਨਦੇ ਨੇ ਦਿਮਾਗ ਤੋਂ, ਪੋਸਟਮਾਰਟਮ ਹੁੰਦਾ ਉਹ ਦਿਮਾਗ ਦਾ ਹੁੰਦਾ ਵੀ ਬੰਦਾ ਮਰ ਗਿਆ, ਤੇ ਜੇ ਦਿਮਾਗ ਜਿਉਂਦਾ, ਦਿਲ ਧੜਕਣੋਂ ਬੰਦ ਹੋ ਗਿਆ, ਦਿਮਾਗ ਉਸ ਨੂੰ ਦੁਬਾਰੇ ਚਲਾ ਸਕਦਾ।
ਹੂੰ। ਅੱਛਾ ਜੀ।
ਇਸ ਕਰਕੇ ਕੀ ਕਰਦੇ ਸੀ ਅੱਗੇ, ਜਾਣੀ ਬਿਜਲੀ ਦੇ ਉਹ ਤਾਂ ਸਾਧਨ ਹੁੰਦਾ ਨਹੀਂ ਸੀ ਵੀ ਬਿਜਲੀਆਂ ਲਾ ਕੇ ਦੇਖਣ ਜਾਂ ਉਹ ਕਰਕੇ, ਉਹ ਕੀ ਕਰਦੇ ਸੀ ਵੀ ਉਹਦੇ ਸਿਰ ਦੇ ਕੋਲੇ ਜ਼ੋਰ ਦੀ ਘੜਾ ਭੰਨਦੇ ਸੀ, ਉਹ ਖੜਕਾ ਹੁੰਦਾ ਸੀ ਵੀ ਜੇ ਕੋਈ ਇਹਦੇ ਵਿੱਚ ਕੋਈ ਸਾਹ ਹੈਗਾ ਤਾਂ ਇਹ ਖੜਕਾ ਸੁਣ ਕੇ ਉਹ 'ਚ ਹਿੱਲ ਜੁਲ ਹੋਊਗੀ, ਤੇ ਜੇ ਨਹੀਂ ਹੋਈ ਤਾਂ ਫਿਰ ਉਹਦਾ ਸੰਸਕਾਰ ਕਰ ਦਿਓ।
ਹੂੰ। ਹੂੰ।
ਹੁਣ ਉਹੀ ਗੱਲ ਜਿਵੇਂ ਪਹਿਲਾਂ ਮੈਂ ਦੱਸਿਆ, ਜੇ ਕੋਈ ਐਕਸੀਡੈਂਟ ਦੇ ਵਿੱਚ ਕਿਸੇ ਦੀ ਮੌਤ ਹੋਈ ਆ ਜਾਂ ਉਸ ਤਰ੍ਹਾਂ, ਉਹਦੇ ਕੋਲ ਵੀ ਘੜਾ ਭੰਨਦੇ ਆ, ਜਾਂ ਜਦੋਂ ਬਿਲਕੁਲ ਉੱਪਰ ਦੀ ਟਰੱਕ ਲੰਘ ਗਿਆ ਉਸ ਦੇ ਵੀ ਘੜਾ ਭੰਨ ਕੇ ਦੇਖਦੇ ਆ। ਫਿਰ ਇਹ ਵੀ ਜਿਹੜੇ ਅਗਲੇ ਬੰਦੇ ਕਾਨੀ ਕਹਿ ਦਿੰਦੇ ਆ, ਜਿਹਨੂੰ ਸਾਡੇ ਪਿੰਡਾਂ 'ਚ ਕਾਨੀ ਕਹਿੰਦੇ ਆ, ਜਿਹੜੇ ਉਹ ਚੱਕ ਕੇ ਲੈ ਕੇ ਜਾਂਦੇ ਆ, ਉਹ ਜਿਹੜੇ ਅੱਗੇ ਨੇ ਉਹ ਪਿੱਛੇ ਲੱਗ ਜਾਂਦੇ ਆ, ਪਿੱਛੇ ਅੱਗੇ ਲੱਗ ਜਾਂਦੇ ਨੇ।
ਹਾਂ ਹਾਂਜੀ। ਅਰਥੀ ਲੈ ਕੇ ਜਾਂਦੇ ਆ। ਹੂੰ।
ਹੁਣ ਇਹਦਾ ਜੇ ਆਪਾਂ ਸੋਚੀਏ, ਜਾਣੀ ਅਸੀਂ ਤਰਕ ਕਰਦੇ ਹਾਂ, ਤਰਕ ਦਾ ਮਤਲਬ ਹੈ ਵੀ ਉਹਨੂੰ ਸੋਚੋ ਹਰ ਗੱਲ ਨੂੰ ਵੀ ਕੀ, ਕਿਉਂ, ਕਿਵੇਂ।
ਹੂੰ।
ਜਦੋਂ ਸੋਚਦੇ ਹਾਂ ਫਿਰ ਸੋਚਦੇ ਹਾਂ ਵੀ ਜਿਹੜਾ ਆਪਣਾ ਸਿਰ ਵਾਲਾ ਪਾਸਾ ਭਾਰੀ ਹੁੰਦਾ, ਪੈਰਾਂ ਵਾਲਾ ਪਾਸਾ ਹਲਕਾ।
ਅੱਛਾ ਜੀ। ਹੂੰ।
ਜਿਹੜੇ ਬੰਦੇ ਪੈਰਾਂ ਵਾਲੇ ਪਾਸੇ ਉਹ ਸੌਖੇ ਨੇ, ਸਿਰ ਵਾਲੇ ਪਾਸੇ ਵਾਲਿਆਂ ਨੂੰ ਕਈ ਬੰਦਿਆਂ ਦੇ ਭਾਰ ਵੀ ਜ਼ਿਆਦਾ ਹੁੰਦਾ, ਕੁਇੰਟਲ ਕੁਇੰਟਲ ਜਾਂ ਅੱਸੀ ਨੱਬੇ ਕਿਲੋ ਭਾਰ ਭਾਰਾ ਵੀ ਹੁੰਦਾ, ਤੇ ਉਹ ਇੱਥੇ ਵਾਲੇ ਜਿਹੜੇ ਉਹ ਔਖੇ ਹੁੰਦੇ ਆ।
ਹੂੰ। ਹੂੰ।
ਉਹ ਫਿਰ ਕੀ ਕਰਦੇ ਤੇ ਵੀ ਜਿਹੜੇ ਸਿਰ ਵਾਲੇ ਪਾਸੇ ਨੇ, ਚਲੋ ਵੀ ਹੁਣ ਤੁਸੀਂ ਥੋੜ੍ਹਾ ਸੌਖਾ ਹੋ ਜਾਓ, ਥੱਕ ਗਏ ਹੋਵੋਗੇ, ਤੇ ਪੈਰਾਂ ਵਾਲਿਆਂ ਨੂੰ ਕਹਿੰਦੇ ਤੇ ਵੀ ਤੁਸੀਂ ਹੁਣ ਇੱਧਰ ਲੱਗ ਜਾਓ। ਹੁਣ ਇਹ ਆ ਵੀ ਐਂਬੂਲੈਂਸ ਆ ਜਾਂਦੀ ਅੱਗੇ, ਇਹ ਰਸਮਾਂ ਨਹੀਂ ਬਦਲਦੀਆਂ, ਅਸੀਂ ਬਦਲਦੇ ਨਹੀਂ ਹੈਗੇ, ਉਹਦੇ ਨਾਲ ਲੁੱਕ ਵਾਂਗੂ ਚਿੰਬੜੇ ਹੋਏ ਆ ਉਹਨਾਂ ਨਾਲ ਰਵਾਇਤਾਂ ਨਾਲ। ਐਂਬੂਲੈਂਸ ਉਹ ਸਾਹਮਣੇ ਖੜੀ ਹੈ, ਇੱਥੋਂ ਡੈੱਡ ਬੋਡੀ ਚੱਕੀ ਵੀਹ ਫੁੱਟ ਤੇ ਰੱਖਣੀ ਹੈ, ਦਸ ਫੁੱਟ ਤੇ ਜਾ ਕੇ ਫੇਰ ਉਹਨੂੰ ਰੱਖ ਲੈਂਦੇ ਨੇ, ਅਗਲਾ ਪਿੱਛੇ ਲੱਗ ਜਾਂਦਾ, ਪਿਛਲਾ ਅੱਗੇ ਲੱਗਦਾ, ਤੇ ਟਾਈਮ ਖਰਾਬ ਕਰਕੇ, ਕਿਉਂਕਿ ਪਤਾ ਨਹੀਂ ਹੈਗਾ ਉਹਦੇ ਉਸ ਤਰ੍ਹਾਂ ਕਰਕੇ ਜਿਹੜਾ ਉਹ ਫੇਰ ਵੀ ਬਦਲਦੇ ਨੇ।
ਹੂੰ। ਹੂੰ।
ਹੁਣ ਕੀ ਅੱਗੇ ਜਾ ਕੇ ਫਿਰ ਜਦੋਂ ਸੰਸਕਾਰ ਹੋ ਜਾਂਦਾ, ਉਦੋਂ ਬਾਅਦ ਉਹਦੇ ਵਿੱਚ ਸਾਰੇ ਜਾਣੇ ਜਦੋਂ ਅੱਗ ਲਾਉਣ ਤੋਂ ਬਾਅਦ ਆਸੇ-ਪਾਸੇ ਦੇਖਦੇ ਨੇ, ਉਹ ਫਿਰ ਘਾਹ ਹੁੰਦਾ ਜਿਵੇਂ ਪਿੰਡਾਂ ਦੇ ਵਿੱਚ, ਉਹ ਥੋੜਾ ਥੋੜਾ ਡੱਕਾ ਤੋੜਦੇ ਨੇ ਤੇ ਉਹਦੇ ਵਿੱਚ ਸੁੱਟਦੇ ਨੇ। ਇਹਨੂੰ ਕਹਿੰਦੇ ਨੇ ਧੂਣੀ 'ਚ ਡੱਕਾ ਸੁੱਟਣਾ। ਜਾਣੀ ਇਹ ਕਹਾਣ ਕਹਾਵਤ ਹੈ ਵੀ ਧੂਣੀ 'ਚ ਡੱਕਾ ਸੁੱਟਣਾ ਚਾਹੀਦਾ, ਵੀ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ।
ਅੱਛਾ ਜੀ।
ਇਹ ਬਿਲਕੁਲ ਹੀ ਮਦਦ ਹੈ। ਮਦਦ ਪਹਿਲਾਂ ਸੀ, ਜਦੋਂ ਪਹਿਲਾਂ ਕੀ ਹੈ ਸਾਡਾ ਸੱਭਿਆਚਾਰ ਵੀ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਸਹਾਈ ਹੋਣਾ। ਉਦੋਂ ਇਹ ਜਦੋਂ ਕਿਸੇ ਦੀ ਮੌਤ ਹੋ ਜੀ, ਪਿੰਡ 'ਚ ਪਤਾ ਲੱਗਿਆ ਵੀ ਉਹਦਾ ਸੰਸਕਾਰ ਹੈ, ਸੰਸਕਾਰ ਤੇ ਜਦੋਂ ਬੰਦਾ ਜਾਂਦਾ ਸੀ ਉਹ ਖਾਲੀ ਹੱਥ ਕਦੇ ਨਹੀਂ ਜਾਂਦਾ ਸੀ। ਜਾਣ ਲੱਗੇ ਘਰੋਂ ਕੋਈ ਨਾ ਕੋਈ ਲੱਕੜ ਦੋ ਕਿਲੋ, ਪੰਜ ਕਿਲੋ, ਸੱਤ ਕਿਲੋ, ਦਸ ਕਿਲੋ, ਜਿੰਨਾ ਕਿ ਵੀ ਉਹਦੇ ਹੱਥ ਲੱਗੀ ਉਹ ਚੱਕ ਕੇ ਲੈ ਜਾਂਦਾ। ਸੌ ਪੰਜਾਹ ਬੰਦਾ ਉੱਥੇ ਸ਼ਮਸ਼ਾਨ ਘਾਟ 'ਚ ਪਹੁੰਚਦਾ ਸੀ। ਹਰ ਇੱਕ ਦੇ ਹੱਥ 'ਚ ਕਿਸੇ ਕੋਲ ਪੰਜ ਕਿਲੋ, ਦਸ ਕਿਲੋ ਲੱਕੜ ਹੁੰਦੀ ਸੀ। ਕਈ ਜਿਨ੍ਹਾਂ ਕੋਲ ਜ਼ਮੀਨ ਨਹੀਂ, ਕਈਆਂ ਦੇ ਕੋਲ ਮੌਕੇ ਤੇ ਲੱਕੜ ਨਹੀਂ ਹੈ, ਤੇ ਉਹ ਭਰਾਵਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਹਰ ਬੰਦੇ ਦਾ ਇਸ ਤਰ੍ਹਾਂ ਬਿਨਾਂ ਕਿਸੇ ਦਿੱਕਤ ਤੋਂ ਸੰਸਕਾਰ ਹੋ ਜਾਂਦਾ ਸੀ।
ਹੂੰ
ਉਹ ਤਾਂ ਹੈ ਸੀ ਮਦਦ। ਹੁਣ ਕੀ ਹੈ, ਹੁਣ ਸ਼ਹਿਰਾਂ ਦੇ ਵਿੱਚ ਤਾਂ ਮੈਂ ਚੰਡੀਗੜ੍ਹ ਦੇਖਦਾ, ਉੱਥੇ ਜਦ ਸੰਸਕਾਰ ਹੁੰਦਾ ਉੱਥੇ ਹੁਣ ਫਰਸ਼ ਪੱਕਾ, ਡੱਕਾ ਵੀ ਨਹੀਂ ਕੋਈ ਹੁੰਦਾ। ਫਿਰ ਉਹ ਕੀ ਕਰਦੇ ਨੇ, ਡੱਕਾ ਮੁੱਲ ਲੈ ਕੇ ਆਉਂਦੇ ਨੇ। ਕੀ ਲਿਆਉਂਦੇ ਨੇ? ਉਹ ਟੁੱਥ ਪਿੱਕ ਜਿਹੜਾ ਦੰਦ ਦੇ ਵਿੱਚੋਂ ਉਹ ਕੱਢਣ ਵਾਸਤੇ ਉਹਦੀ ਡੱਬੀ ਲੈ ਆਉਂਦੇ ਨੇ। ਉਹ ਫਿਰ ਇੱਕ ਇੱਕ ਡੱਕਾ ਸਾਰਿਆਂ ਨੂੰ ਵੰਡਦੇ ਨੇ।
ਅੱਛਾ, ਤੁਸੀਂ ਤੁਸੀਂ ਅੱਖੀ ਦੇਖੀ?
ਸਾਰੇ ਅੱਖੀ ਦੇਖਿਆ ਚੰਡੀਗੜ੍ਹ, ਉਹ ਸਾਰਿਆਂ ਨੂੰ ਐ ਵੰਡਦੇ ਨੇ ਤੇ ਫਿਰ ਉਹ ਸਾਰੇ ਜਣੇ ਉਹ ਧੂਣੀ ਚੋਂ ਡੱਕਾ ਸੁੱਟਦੇ ਨੇ। ਜਾਣੀ ਉਹ ਮਦਦ ਦੀ ਬਜਾਏ ਉਸ ਪਰਿਵਾਰ ਨੂੰ ਸਗੋਂ ਹੋਰ ਖੇਚਲਾ ਦਿੰਦੇ ਨੇ ਵੀ ਉਹ ਡੱਕੇ ਦਾ ਵੀ ਇੰਤਜ਼ਾਮ ਆਪ ਕਰਦੇ ਨੇ। ਤੇ ਇਸੇ ਤਰ੍ਹਾਂ ਫਿਰ ਫੁੱਲ ਪਾਉਣ ਦੀ ਆ, ਫੁੱਲ ਪਾ ਕੇ ਆਉਂਦੇ ਨੇ। ਹੁਣ ਫੁੱਲ ਪਾਉਣ ਦਾ ਅੱਗੇ ਮਿਊਨਿਸਪਲ ਕਮੇਟੀ ਨਹੀਂ ਹੁੰਦੀ ਸੀ।
ਅੱਛਾ ਜੀ।
ਸਾਰਾ ਜਿਹੜਾ ਰਿਕਾਰਡ ਹੁੰਦਾ ਸੀ ਉਹ ਹਰਿਦੁਆਰ ਹੁੰਦਾ। ਹਰਿਦੁਆਰ ਪੰਡਤਾਂ ਕੋਲੇ ਉਹਦਾ ਪੂਰਾ ਕਈ ਪੀੜ੍ਹੀਆਂ ਦਾ ਰਿਕਾਰਡ ਹੁੰਦਾ ਸੀ ਵੀ ਕੌਣ ਇਹਦਾ ਮਾਂ-ਬਾਪ ਕੌਣ ਨੇ, ਕਿੰਨੇ ਬੱਚੇ ਨੇ, ਉੱਥੇ ਜਾ ਕੇ ਲਿਖਾ ਕੇ ਆਉਂਦੇ ਤੇ ਜੇ ਕਿਸੇ ਦਾ ਕੋਈ ਮੁਕੱਦਮਾ ਚੱਲਦਾ, ਜੱਜ ਫਿਰ ਹਰਿਦੁਆਰ ਤੋਂ ਪੰਡਤ ਨੂੰ ਬੁਲਾਉਂਦਾ ਸੀ ਵੀ ਇਹਦਾ ਵਾਰਸ ਕੌਣ ਹੈ। ਉਹਦੇ ਕੋਲ ਸਾਰਾ ਰਿਕਾਰਡ ਹੁੰਦਾ ਸੀ, ਉਹ ਦੱਸ ਦਿੰਦਾ ਸੀ ਵੀ ਇਹਦਾ ਵਾਰਸ ਹੈ ਜਿਹੜਾ ਇਹ ਹੈ। ਜੱਜ ਫਿਰ ਉਹਦੀ ਗੱਲ ਪੰਡਤ ਦੀ ਸੱਚ ਮੰਨ ਕੇ ਉਹਦੇ ਹੱਕ 'ਚ ਫੈਸਲਾ ਦੇ ਦਿੰਦੇ ਸੀ। ਹੁਣ ਜਦ ਰਿਕਾਰਡ ਸਾਰਾ ਇੱਥੇ ਹੈਗਾ, ਹੁਣ ਵੀ ਜਿਵੇਂ ਪੰਜਾਬ 'ਚ ਤੁਸੀਂ ਸਾਲ ਦੇ ਵਿੱਚ ਕਿੰਨੀਆਂ ਘਟਨਾਵਾਂ ਦੇਖਦੇ ਹੋ, ਕਿਉਂਕਿ ਗੱਡੀ ਆਪਦੀ ਹੁੰਦੀ ਹੈ। ਅੱਗੇ ਦੋ ਜਣੇ ਜਾਣੀ ਸਾਡੇ ਵੇਲੇ ਕੀ ਕਰਦੇ, ਜਦ ਅਸੀਂ ਸਾਡੇ ਬਜ਼ੁਰਗ ਸੀ, ਦੋ ਜਣੇ ਹਰਿਦੁਆਰ ਜਾਂਦੇ, ਬੱਸਾਂ 'ਚ ਜਾਂਦੇ, ਫੁੱਲ ਪਾਏ ਹੁੰਦੇ, ਕਿਉਂਕਿ ਐ ਵੀ ਜੇ ਪੰਜ ਜਣੇ ਜਾਣਗੇ ਪੰਜ ਦਾ ਕਿਰਾਇਆ ਲੱਗੂ ਪੈਸੇ ਦੀ। ਹੁਣ ਗੱਡੀਆਂ ਸਭ ਕੋਲੇ ਨੇ, ਵੱਡੀਆਂ ਵੱਡੀਆਂ ਗੱਡੀਆਂ ਨੇ, ਕੋਈ ਦੋ ਗੱਡੀਆਂ ਲੈ ਜਾਂਦੇ ਨੇ, ਕੋਈ ਅੱਠ ਦਸ ਗੱਡੀਆਂ, ਅੱਠ ਸੀਟਾਂ ਵਾਲੀ ਗੱਡੀ 'ਚ ਅੱਠ ਜਣੇ ਬੈ ਵੀ ਖਾਲੀ ਜਾ ਰਹੀ ਹੈ, ਚੱਲ ਵੀ ਤੂੰ ਵੀ ਚੱਲ, ਤੂੰ ਵੀ ਚੱਲ, ਤੇ ਟ੍ਰੈਫਿਕ ਇੰਨੀ ਜ਼ਿਆਦਾ ਹੈ, ਐਕਸੀਡੈਂਟ ਹੁੰਦੇ ਨੇ। ਕਈ ਵਾਰੀ ਇਹ ਹੁੰਦਾ ਵੀ ਫੁੱਲ ਪਾਉਣ ਗਏ, ਇੱਕ ਘਰ ਦੇ ਅੱਠ ਜੀਆਂ ਦੀ ਮੌਤ ਹੋ ਗਈ। ਤੇ ਹੁਣ ਇਹ ਜਿਹੜਾ ਇਹਦੀ ਵੈਸੇ ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਪੰਜਾਬ ਦੇ ਆਪਣੇ ਇਹ ਰਸਮ ਬਦਲੀ ਆ, ਜਗ੍ਹਾ ਜਗ੍ਹਾ, ਜਿਵੇਂ ਇੱਥੋਂ ਪਟਿਆਲੇ ਤੋਂ ਰਾਜਪੁਰੇ ਜਾਂਦੇ ਹਾਂ, ਉੱਥੇ ਜਗ੍ਹਾ ਬਣਾਈ ਹੋਈ, ਉੱਥੇ ਫੁੱਲ ਪਾ ਦਿੰਦੇ ਨੇ।
ਹਾਂਜੀ। ਹੂੰ। ਹਾਂਜੀ ਹਾਂਜੀ।
ਅਸੀਂ ਪਟਿਆਲੇ ਤੋਂ ਸਮਾਣੇ ਜਾਂਦੇ ਹਾਂ, ਸਮਾਣੇ ਕੋਲੇ ਗੜੀ ਸਾਹਿਬ ਆ, ਉੱਥੇ ਉਹਨਾਂ ਨੇ ਜਗ੍ਹਾ ਬਣਾਈ, ਉੱਥੇ ਫੁੱਲ ਪਾ ਦਿੰਦੇ ਨੇ। ਜਾਂ ਕਈ ਨੇ ਜਿਹੜੇ ਆਪਣੇ ਖੇਤ ਦੇ ਵਿੱਚ ਉੱਥੇ ਹੀ ਦੱਬ ਦਿੰਦੇ ਨੇ।
ਠੀਕ ਹੈ।
ਜਾਣੀ ਕੁਝ ਬਦਲਾਅ ਆਇਆ ਜਿਹੜਾ ਆਉਣਾ ਵੀ ਚਾਹੀਦਾ।
ਹੂੰ।
ਤੇ ਇਸੇ ਤਰ੍ਹਾਂ ਭੋਗ ਦਾ ਬਾਰਾਂ ਦਿਨਾਂ ਬਾਅਦ ਭੋਗ, ਬਾਰਾਂ ਦਿਨ ਕਿਉਂ ਰੱਖੇ ਜਾਂਦੇ ਨੇ?
ਹੂੰ।
ਹੁਣ ਮੈਂ ਦੇਖਿਆ ਵੀ ਜਦੋਂ ਹੁਣ ਨਹੀਂ ਨਹੀਂ ਚਾਰ ਪੰਜ, ਜਦੋਂ ਕਰੋਨਾ ਸੀ ਉਦੋਂ ਸੰਸਕਾਰ ਕਰਕੇ ਉੱਥੇ ਹੀ ਭੋਗ ਪਾ ਦਿੰਦੇ ਤੇ ਉੱਥੇ ਹੀ ਦੱਸ ਦਿੰਦੇ ਤੇ ਉਸ ਦੇ ਅਰਦਾਸ ਕਰਕੇ ਤੇ ਉੱਥੇ ਹੀ ਖਤਮ ਕਰ ਦਿੰਦੇ ਸੀ।
ਨਹੀਂ, ਹੁਣ ਤਾਂ ਚਾਰ ਚਾਰ ਪੰਜ ਦਿਨਾਂ ਬਾਅਦ ਹੀ ਕਰ ਦਿੰਦੇ ਆ। ਹਾਂਜੀ।
ਹੁਣ ਇਹ ਬਾਰਾਂ ਦਿਨ ਦਾ ਤਾਂ ਰੱਖਿਆ ਹੋਇਆ ਸੀ, ਅੱਗੇ ਬਾਰਾਂ ਕਹਿ ਦਿੰਦੇ ਸੀ, ਬਾਰਾਂ ਤੋਂ ਦਸ, ਨੌ, ਫਿਰ ਐਤਵਾਰ ਰੱਖ ਲਿਆ ਤੇ ਹੁਣ ਪਹਿਲਾਂ ਵੀ ਕਰ ਦਿੰਦੇ।
ਹੂੰ।
ਉਹ ਬਾਰਾਂ ਦਿਨ ਤਾਂ ਰੱਖਿਆ ਹੋਇਆ ਸੀ, ਕੋਈ ਸਾਧਨ ਹੈ ਨਹੀਂ ਸੀ, ਰਿਸ਼ਤੇਦਾਰੀਆਂ 'ਚ ਸਾਰੀਆਂ 'ਚ ਪੈਦਲ ਜਾ ਕੇ ਸੁਨੇਹੇ ਲਾ ਕੇ ਆਉਣੇ, ਉਹ ਦਸ ਬਾਰਾਂ ਦਿਨ ਲੱਗ ਜਾਂਦੇ ਸੀ, ਇਸ ਕਰਕੇ ਬਾਰਾਂ।
ਹੂੰ। ਹੂੰ।
ਉਸ ਤੋਂ ਬਾਅਦ ਹੁਣ ਕੀ ਹੈ ਵੀ ਜਦੋਂ ਭੋਗ ਪੈਂਦਾ ਉਹਦੇ ਵਿੱਚ ਮਿੱਠਾ ਜ਼ਰੂਰ ਹੁੰਦਾ।
ਹੂੰ।
ਤੁਸੀਂ ਦੇਖਿਓ ਬਹੁਤੇ ਤਾਂ ਪਿੰਡਾਂ 'ਚ ਲੱਡੂ ਜਲੇਬੀਆਂ, ਚਲੋ ਕੁਝ ਚੰਗੀਆਂ ਪੰਚਾਇਤਾਂ ਨੇ ਜਿਹਨਾਂ ਨੇ ਬੰਦ ਕੀਤਾ ਹੈ ਪਾਬੰਦੀ ਰਸਮ ਜਿਹੜੀ ਬੰਦ ਕੀਤੀ ਹੈ, ਕੁਰੀਤੀ ਉਹ ਹੈ ਸਮਾਜਿਕ ਕੁਰੀਤੀ।
ਹੂੰ। ਹੂੰ।
ਇਹ ਹੁਣ ਚੱਲੀ ਕਿਉਂ?
ਹੂੰ।
ਜਿਵੇਂ ਪਿੰਡਾਂ ਦੇ ਵਿੱਚ ਕੀ ਹੁੰਦਾ, ਬਹੁਤੇ ਲੋਕ ਖੇਤੀਬਾੜੀ ਕਰਦੇ ਆ, ਜਦੋਂ ਕਿਸੇ ਬਜ਼ੁਰਗ ਦੀ ਮੌਤ ਹੋ ਗਈ ਫਿਰ ਉਹਦੇ ਮੁੰਡਾ ਜਿਹੜਾ ਵੱਡਾ ਮੁੰਡਾ ਉਹਦੇ ਪੱਗ ਬੰਨੀ ਜਾਂਦੀ ਹੈ। ਪੱਗ ਬੰਨਣ ਦਾ ਮਤਲਬ ਵੀ ਅੱਜ ਤੋਂ ਬਾਅਦ ਜਿਹੜਾ ਘਰ ਦਾ ਲਾਣੇਦਾਰ ਆ, ਮੁਖੀ ਆ, ਇਹ ਮੁੰਡਾ।
ਖਰਚਾ ਚੱਕੂਗਾ।
ਹੁਣ ਕੀ ਹੈ ਵੀ ਉਹਦੇ ਘਰ ਵਾਲੀ, ਮੁੰਡੇ ਦੇ ਘਰ ਵਾਲੀ, ਪਹਿਲਾਂ ਉਹਨੂੰ ਲੱਗਦਾ ਵੀ ਹੁਣ ਮੇਰੇ ਘਰ ਵਾਲਾ ਮੁਖੀ ਆ, ਹੁਣ ਜਿਹੜਾ ਕਿਤੇ ਜਾਣਾ ਆਉਣਾ ਪੈਸੇ ਕਿਸੇ ਤੋਂ ਮੰਗਣੇ ਨਹੀਂ ਪੈਣਗੇ, ਆਜ਼ਾਦੀ ਆ, ਖਜ਼ਾਨੇ ਦੀ ਚਾਬੀ ਆ ਗਈ ਇਹਦੇ ਹੱਥ 'ਚ ਤੇ ਹੁਣ ਮੈਨੂੰ ਮੌਜਾਂ ਨੇ।
ਹੂੰ।
ਤੇ ਫਿਰ ਉਹਦੇ ਜਿਹੜੇ ਪੇਕੇ ਤੇ ਕੁੜੀ ਦੇ ਉਹ ਆਉਂਦੇ ਖੁਸ਼, ਕਹਿੰਦੇ ਵੀ ਸਾਡਾ ਤਾਂ ਮੂੰਹ ਮਿੱਠਾ ਕਰਾਓ, ਬੁੜਾ ਮਰ ਗਿਆ ਹੋਊਗਾ, ਤੁਹਾਡਾ ਮਰ ਗਿਆ, ਮਾਂ ਮਰੀ ਹੈ ਤੁਹਾਡੀ, ਸਾਡੇ ਵਾਸਤੇ ਤਾਂ ਖੁਸ਼ੀ ਦੀ ਗੱਲ ਹੈ, ਅਸੀਂ ਤਾਂ ਮਿੱਠਾ ਖਾਵਾਂਗੇ।
ਹੂੰ। ਅੱਛਾ ਜੀ।
ਕਿਉਂਕਿ ਉਹਨਾਂ ਵਾਸਤੇ ਖੁਸ਼ੀ ਸੀ, ਉਹਨਾਂ ਦੀ ਕੁੜੀ ਹੈ ਜਿਹੜੀ ਅੱਜ ਤੋਂ ਬਾਅਦ ਉਹਨਾਂ ਦਾ ਜਵਾਈ ਹੈ ਜਿਹੜਾ ਉਹ ਲਾਣੇਦਾਰ ਬਣ ਗਿਆ, ਮੁਖੀ ਬਣ ਗਿਆ, ਉਹਦੇ ਕੋਲ ਆ ਗਈ ਖਜ਼ਾਨੇ ਦੀ ਚਾਬੀ, ਉਹ ਫਿਰ ਮਿੱਠਾ ਮੰਗਦੇ ਹੁੰਦੇ ਸੀ।
ਹੂੰ।
ਤੇ ਹੁਣ ਸਾਰੇ ਜਿਹੜੇ ਸਕੇ ਸੰਬੰਧੀ ਨੇ ਉਹ ਸਾਰੇ ਮਿੱਠਾ ਖਾਂਦੇ ਨੇ, ਜਾਣੀ ਰੋਟੀ ਤੋਂ ਬਾਅਦ। ਜਾਣੀ ਬਹੁਤ ਮਾੜੀ ਗੱਲ ਹੈ ਵੀ ਇੱਕ ਤਾਂ ਦੁੱਖ ਦੁੱਖ ਦੇ ਵਿੱਚ ਮੂੰਹ ਮਿੱਠਾ ਕਰਨਾ।
ਮਤਲਬ ਕੁਰੀਤੀ ਹੈ ਇਹ ਤਾਂ।
ਮੂੰਹ ਮਿੱਠਾ ਆਪਾਂ ਜਦ ਵੀ ਕਿਸੇ ਨੇ ਕੋਈ ਚੀਜ਼ ਨਵੀਂ ਲਈ ਹੈ, ਮਕਾਨ ਲਿਆ, ਕੋਈ ਗੱਡੀ ਲਈ ਹੈ, ਆਪਾਂ ਕਹਿੰਦੇ ਲਿਆ ਮੂੰਹ ਮਿੱਠਾ ਕਰਾ। ਮੂੰਹ ਮਿੱਠਾ ਇੱਕ ਖੁਸ਼ੀ ਦਾ ਹੁੰਦਾ, ਪਰ ਸਾਡਾ ਦੇਖੋ ਕਹੀ ਜੀ ਰਿਵਾਜ ਹੈ ਵੀ ਅਸੀਂ ਮੌਤ ਦੇ ਉੱਤੇ ਵੀ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਪਕਵਾਨ ਬਣਾਏ ਜਾਂਦੇ ਨੇ, ਜਾਣੀ ਸਵਾਦਿਸ਼ਟ ਭੋਜਨ। ਹਾਲਾਂਕਿ ਇਹ ਦਾਲ ਫੁਲਕਾ ਚਾਹੀਦਾ, ਜਿਹੜੇ ਦੂਰ ਤੋਂ ਆਏ ਨੇ ਰਿਸ਼ਤੇਦਾਰ ਚੱਲ ਕੇ ਜਲਦੀ ਚੱਲੇ ਹੋਏ ਨੇ ਵੀ ਉਹ ਭੁੱਖੇ ਨੇ, ਉਹਨਾਂ ਵਾਸਤੇ ਸਿੰਪਲ ਦਾਲ ਫੁਲਕਾ ਹੋਣਾ ਚਾਹੀਦਾ।
ਹੂੰ।
ਤੇ ਇਸ ਤਰ੍ਹਾਂ ਦੇ ਜਿਹੜੇ ਪਕਵਾਨ ਨੇ ਬੰਦ ਹੋਣੇ ਚਾਹੀਦੇ ਨੇ।
ਹੂੰ।
ਮਿੱਠਾ ਤਾਂ ਜ਼ਰੂਰ ਹੀ ਬੰਦ ਹੋਣਾ ਚਾਹੀਦਾ, ਕਿਉਂਕਿ ਜਿੱਥੇ ਦੁੱਖ ਦੀ ਗੱਲ ਹੈ ਉੱਥੇ ਮਿੱਠੇ ਦਾ ਕੋਈ ਕੰਮ ਨਹੀਂ ਹੈ।
ਠੀਕ ਹੈ। ਹੂੰ। ਠੀਕ ਹੈ। ਤੇ ਇੱਕ ਰਾਮ ਕੁਮਾਰ ਜੀ ਹੋਰ, ਅ, ਜਿੱਦਾਂ ਆਪਾਂ ਔਰਤਾਂ ਜਿਹੜੀਆਂ ਉਹ ਸਿਵਿਆਂ ਦੇ ਵਿੱਚ ਨਹੀਂ ਜਾਂਦੀਆਂ, ਇਹਦਾ ਕੀ ਰੀਜ਼ਨ ਹੁੰਦਾ?
ਹਾਂਜੀ ਹਾਂਜੀ ਇਹਦਾ ਜਾਣੀ ਉਹਨਾਂ ਨੂੰ ਇੱਕ ਤਾਂ ਇਹਦਾ ਕਾਰਨ ਇਹ ਹੋ ਸਕਦਾ ਵੀ ਉਹ ਡਰ ਹੈ ਵੀ ਉੱਥੇ ਭੂਤਾਂ ਹੁੰਦੀਆਂ ਨੇ ਜਾਂ ਉਸ ਤਰ੍ਹਾਂ।
ਹੂੰ।
ਇੱਕ ਔਰਤਾਂ ਨੂੰ ਥੋੜ੍ਹਾ ਜਿਹਾ ਜਾਣੀ ਪਿੱਛੇ ਵੀ ਰੱਖਿਆ, ਸਾਡਾ ਮਰਦ ਪ੍ਰਧਾਨ ਸਮਾਜ ਹੈ, ਜਦੋਂ ਇਸ ਤਰ੍ਹਾਂ ਦੀਆਂ ਉਹ ਕਰਦੇ ਨੇ।
ਅੱਛਾ ਜੀ।
ਉਹ ਸਾਡੇ ਬਹੁਤ ਸਾਰੇ ਧਾਰਮਿਕ ਸਥਾਨ ਵੀ ਨੇ ਜਿੱਥੇ ਔਰਤਾਂ ਨਹੀਂ ਜਾ ਸਕਦੀਆਂ। ਬਹੁਤ ਸਾਰੇ ਇਹੋ ਜਿਹੇ ਕੰਮ ਸੀ, ਹੁਣ ਤਾਂ ਵੈਸੇ ਬਦਲਦਾ ਜਾਂਦਾ ਸਮਾਜ, ਪਹਿਲਾਂ ਤਾਂ ਸਕੂਲ ਵੀ ਨਹੀਂ ਜਾ ਸਕਦੀਆਂ ਤੇ ਇਹ ਤਾਂ ਚਲੋ ਸ਼ਮਸ਼ਾਨ ਘਾਟ ਹੈ।
ਹੂੰ।
ਪਹਿਲਾਂ ਕੁੜੀਆਂ ਦੇ ਪੜ੍ਹਨ 'ਤੇ ਪਾਬੰਦੀ ਹੁੰਦੀ ਸੀ, ਕੁੜੀਆਂ ਪੜ੍ਹਨ ਪੜ੍ਹੇ ਪੜ੍ਹ ਨਹੀਂ ਸਕਦੀਆਂ ਤੇ ਉਹਨਾਂ ਦੇ ਪੜ੍ਹਨ 'ਤੇ ਪਾਬੰਦੀ ਸੀ, ਸਿਰਫ ਬੰਦੇ ਹੀ ਪੜ੍ਹ ਸਕਦੇ ਸੀ। ਇਸ ਕਰਕੇ ਉਹਨਾਂ ਨੂੰ ਬਾਹਰ ਬਿਠਾ ਦਿੱਤਾ ਜਾਂਦਾ ਵੀ ਉਹ ਜਿਹੜੀਆਂ ਰਸਮਾਂ ਨੇ ਸਾਰੇ ਬੰਦੇ ਕਰਦੇ ਨੇ।
ਹੂੰ।
ਤੇ ਇਸ ਤਰ੍ਹਾਂ ਦਾ ਕੋਈ ਹੋਰ ਵੀ ਕਾਰਨ ਹੋ ਸਕਦਾ। ਇਹ ਨਹੀਂ ਵੀ ਜਿਹੜਾ ਸਾਡਾ ਤਰਕਸ਼ੀਲ ਸੁਸਾਇਟੀ ਦਾ ਮੈਂਬਰ ਹੈ ਉਹਨੂੰ ਸਾਰੇ ਸਵਾਲਾਂ ਦਾ ਜਵਾਬ ਪਤਾ ਹੈ ਵੀ ਇਹ ਕੀ ਕਾਰਨ ਹੈ।
ਹੂੰ। ਹੂੰ।
ਸਾਨੂੰ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਦਾ ਨਹੀਂ ਪਤਾ, ਅਸੀਂ ਕਿਸੇ ਹੋਰ ਨੂੰ ਪੁੱਛ ਲੈਂਦੇ ਹਾਂ, ਉਸ ਵਿਸ਼ੇ ਦੇ ਜਿਹੜੇ ਵਿਦਵਾਨ ਨੇ ਉਹਨਾਂ ਤੋਂ ਪੁੱਛ ਲੈਂਦੇ ਹਾਂ ਤੇ ਉਹ ਪੁੱਛਦੇ ਰਹਿੰਦੇ ਹਾਂ। ਇਸ ਕਰਕੇ ਸਾਨੂੰ ਬਹੁਤੀਆਂ ਗੱਲਾਂ ਦਾ ਪੁੱਛ ਪੁੱਛ ਕੇ ਜਾਂ ਸੋਚ ਸੋਚ ਕੇ ਉਹਨਾਂ ਦਾ ਪਤਾ ਲੱਗ ਗਿਆ। ਤੇ ਇਹਦਾ ਕੋਈ ਹੋਰ ਵੀ ਕਾਰਨ ਹੋ ਸਕਦਾ, ਪਰ ਮੈਂ ਜਿੰਨਾ ਕੁ ਸੋਚਿਆ ਮੈਨੂੰ ਲੱਗਿਆ ਵੀ ਇਹ ਵੀ ਦੋ ਕਾਰਨ ਹੋ ਸਕਦੇ।
ਠੀਕ ਹੈ ਜੀ। ਅਤੇ ਇੱਕ ਰਾਮ ਕੁਮਾਰ ਜੀ ਇਹ ਸੀਗਾ ਵੀ ਜਿੱਦਾਂ ਸਾਡੇ ਨਾ ਮਾਲਵੇ ਦੇ ਵਿੱਚ, ਆਪਣਾ ਮਾਲਵਾ ਏਰੀਆ ਹੀ ਆ, ਜਦੋਂ ਬੰਦੇ ਦੀ ਮੌਤ ਹੋ ਜਾਂਦੀ ਆ ਤਾਂ ਰਾਤ ਨੂੰ ਇੱਕ ਬੱਠਲ ਜਿਹਾ ਮਤਲਬ ਸਵਾਹ ਖਿਲਾਰ ਕੇ ਹੈ ਨਾ, ਉੱਪਰ ਬੱਠਲ ਜਾਂ ਤਸਲਾ ਰੱਖਿਆ ਜਾਂਦਾ, ਸਵੇਰੇ ਉੱਠ ਕੇ ਦੇਖਿਆ ਜਾਂਦਾ ਵੀ ਉਹਦੇ ਵਿੱਚ ਕੀ ਨਿਸ਼ਾਨ ਆਏ ਨੇ।
ਹਾਂਜੀ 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 ਹਾਂਜੀ।
ਇਹਦੇ ਪਿੱਛੇ ਕੀ ਰਾਜ ਆ?
ਇਹਦੇ ਵਿੱਚ ਵੀ ਕੀ ਹੁੰਦਾ ਵੀ ਇੱਕ ਬੰਦਾ ਦੇਖਦਾ ਹੁੰਦਾ ਉਹ ਜਾ ਕੇ, ਜਿੱਦਾਂ ਸਾਡੇ ਮੇਰੇ ਵੀ ਫਾਦਰ ਸਾਹਿਬ ਦੀ ਜਦੋਂ ਡੈਥ ਹੋਈ ਤਾਂ ਉਹਦੇ ਵਿੱਚ ਲਕੀਰਾਂ ਜਿਹੀਆਂ ਪਈਆਂ ਹੋਈਆਂ ਸੀ।
ਹੂੰ। ਹੂੰ।
ਸਾਡੇ ਪਿੰਡ ਕੋਈ ਉਰਦੂ ਨਹੀਂ ਜਾਣਦਾ ਸੀ, ਇੱਕ ਕਾਨੂੰਗੋ ਸੀ, ਉਹ ਜਾਣਦੇ ਸੀ। ਉਹਨਾਂ ਨੇ ਕਿਹਾ ਦੱਸਿਆ ਵੀ ਉਰਦੂ 'ਚ ਲਿਖਿਆ ਹੋਇਆ, ਪੜ੍ਹਿਆ ਨਹੀਂ ਜਾ ਰਿਹਾ, ਵੈਸੇ ਉਰਦੂ ਭਾਸ਼ਾ।
ਹੂੰ।
ਹੁੰਦਾ ਕੀ ਸੀ ਇਹ ਵੈਸੇ ਜਿਹੜੀ ਇਹ ਚਲਾਈ ਹੈ, ਜਿਹੜੀ ਸਾਡੇ ਬਜ਼ੁਰਗ ਬਹੁਤ ਸਿਆਣੇ ਤੇ ਵੀ ਇੱਕ ਚੰਗਾ ਸਮਾਜ ਬਣਾਉਣ ਵਾਸਤੇ ਲੋਕ ਮਾੜੇ ਕੰਮ ਨਾ ਕਰਨ, ਚੰਗੇ ਕੰਮ ਕਰਨ, ਇੱਕ ਵਧੀਆ ਸਮਾਜ ਦੇ ਲਈ ਕੁਝ ਸਿਆਣੇ ਲੋਕ ਤੇ ਜਿਹੜੇ ਉਹ ਕੋਈ ਨਾ ਕੋਈ ਇਸ ਤਰ੍ਹਾਂ ਦੀ ਕੋਈ ਵਿਉਂਤ ਜਾਂ ਕੋਈ ਉਹ ਕਰਦੇ ਰਹਿੰਦੇ ਤੇ ਜੁਗਾੜਬੰਦੀ।
ਹੂੰ। ਅੱਛਾ ਜੀ। ਹੂੰ। ਹੂੰ।
ਉਹ ਕੀ ਕਰਦੇ ਸੀ, ਜਿਵੇਂ ਪਿੰਡ 'ਚ ਕਿਸੇ ਦੀ ਮੌਤ ਹੋਈ, ਬੰਦਾ ਮਾੜਾ, ਦੁੱਖ ਦੇ ਸੁੱਖ ਤੇ ਕਿਸੇ ਦੇ ਕੰਮ ਨਹੀਂ ਆਉਂਦਾ, ਉਹਦੇ ਕੋਲੇ ਪੈਸੇ ਬਹੁਤ ਨੇ ਪਰ ਕਿਸੇ ਦੀ ਲੋੜ ਵੇਲੇ ਉਹਨੇ ਮਦਦ ਨਹੀਂ ਕੀਤੀ, ਬਸ ਪੈਸੇ ਸਾਰੀ ਉਮਰ ਇਕੱਠੇ ਕਰਦਾ ਰਿਹਾ, ਕਿਸੇ ਗਰੀਬ ਦੀ, ਲੋੜਵੰਦ ਦੀ, ਭੈਣ ਭਰਾ ਦੇ ਕਦੇ ਕੰਮ ਨਹੀਂ ਆਇਆ।
ਹਾਂਜੀ। ਹੂੰ। ਹੂੰ।
ਫਿਰ ਉਹ ਬੰਦਾ ਕੀ ਕਰਦਾ ਸੀ ਵੀ ਇਹੋ ਜਿਹਾ ਬੰਦਾ ਨਾ ਕੋਈ ਹੋਵੇ, ਆਪਾਂ ਕਹੀਏ ਵੀ ਇਹ ਬੰਦਾ ਮਾੜਾ, ਸਾਰਿਆਂ ਨੂੰ ਲੱਗੇ ਯਾਰ ਮੈਂ ਨਹੀਂ ਇਹੋ ਜਿਹਾ ਬਣਨਾ।
ਹੂੰ।
ਉਹ ਜਿਹੜਾ ਪਿੰਡ ਦਾ ਇੱਕ ਬੰਦਾ ਸਿਆਣਾ ਬੰਦਾ ਸੀ, ਉਹ ਰਾਤ ਨੂੰ ਜਾਂਦਾ ਸੀ, ਉੱਥੇ ਜਾ ਕੇ ਇਦਾਂ ਵਿੰਗੀ ਜਿਹੀ ਲਕੀਰ ਖਿੱਚਿਆ ਹੁੰਦਾ ਸੀ।
ਹੂੰ।
ਜਦੋਂ ਜਾ ਕੇ ਦੇਖਦੇ ਸੀ ਵੀ ਇਹ ਲਕੀਰ, ਉਹ ਕਹਿੰਦਾ ਸੀ ਵੀ ਇਹ ਤਾਂ ਸੱਪ ਦੀ ਜੂਨੀ 'ਚ ਪੈ ਗਿਆ।
ਅੱਛਾ ਜੀ। ਹੂੰ। ਅੱਛਾ ਜੀ।
ਹਾਲਾਂਕਿ ਇਹ ਜਾਣੀ ਇੱਕ ਅੰਧ ਵਿਸ਼ਵਾਸ ਹੈ ਵੀ ਸੱਪ ਹੈ ਜਿਹੜਾ ਮਾਇਆ ਤੇ ਜਾਂਦਾ, ਸੱਪ ਹੈ ਜਿਹੜਾ ਉਹਦੀ ਖੁਰਾਕ ਹੈ, ਜਿੱਥੇ ਉਹਨੂੰ ਚੂਹੇ ਮਿਲਣ, ਡੱਡੂ ਮਿਲਣ ਜਾਂ ਕੋਈ ਖਾਣ ਵਾਲਾ ਕੋਈ ਜਾਨਵਰ ਹੈ ਉੱਥੇ ਜਾਂਦਾ। ਇਹ ਨਹੀਂ ਵੀ ਜਿੱਥੇ ਸੱਪ ਬੈਠਾ ਜਾਂ ਉਹਦੇ ਉਸ ਦੇ ਵਿੱਚ ਮਨੀ ਹੁੰਦੀ ਹੈ ਜਾਂ ਉਹ ਪੈਸੇ ਦੇ ਉੱਤੇ ਕੁੰਡਲੀ ਮਾਰ ਕੇ ਬੈਠਦਾ, ਇਹੋ ਜਿਹਾ ਸੱਪ ਕਿਸੇ ਉਹਨੂੰ ਕੋਈ ਕੋਈ ਪਤਾ ਕਾਗਜ਼ ਦੇ ਨਾਲ ਉਹਦਾ ਕੋਈ ਸੰਬੰਧ ਨਹੀਂ।
ਹੂੰ
ਪਰ ਇਹ ਕਿਉਂਕਿ ਸਾਡਾ ਅੰਧ ਵਿਸ਼ਵਾਸ ਹੈ ਵੀ ਸੱਪ ਹੈ ਜਿਹੜਾ ਉਹ ਪੈਸੇ ਨੂੰ ਪਿਆਰ ਕਰਦਾ, ਇਸ ਕਰਕੇ ਜਿਹੜਾ ਬੰਦਾ ਪੈਸੇ ਨੂੰ ਪਿਆਰ ਕਰੂਗਾ, ਪੈਸੇ ਨੂੰ ਮੁੱਖ ਰੱਖੂਗਾ, ਉਹ ਸੱਪ ਦੀ ਜੂਨੀ 'ਚ ਪਊਗਾ। ਸੱਪ ਦੀ ਜੂਨੀ ਹੈ ਜਿਹੜੀ ਮਾੜੀ ਹੁੰਦੀ ਹੈ।
ਹੂੰ ਹੂੰ
ਜੇ ਹੁਣ ਕੋਈ ਬੰਦਾ ਚੰਗਾ ਵੀ ਉਹਨੇ ਬਹੁਤ ਚੰਗੇ ਕੰਮ ਕੀਤੇ ਨੇ, ਉਹ ਦਰਖਤ ਲਾਏ ਜਗ੍ਹਾ ਜਗ੍ਹਾ, ਉਹਨੇ ਹਜ਼ਾਰਾਂ ਹੀ ਦਰਖਤ ਲਾਤੇ, ਕਿਉਂਕਿ ਕੰਧਾਂ 'ਚ ਪਿੱਪਲ ਤੇ ਬਰੋਟਾ ਹੋ ਜਾਂਦੇ ਨੇ। ਕਈ ਬੰਦੇ ਸਾਡੇ ਪਿੰਡਾਂ 'ਚ ਵੀ ਕੀ ਹੁੰਦੇ ਨੇ ਵੀ ਕੋਈ ਬਰੋਟਾ ਪੱਟਿਆ, ਉੱਥੇ ਹਰ ਅੱਡੇ ਦੇ ਉੱਤੇ ਲਾਤਾ, ਜਾਂ ਕਿਸੇ ਨਲਕਾ ਲੱਗਿਆ ਹੋਇਆ ਉਹਦੇ ਉੱਪਰ ਲਾਤਾ, ਜਾਂ ਜਿੱਥੇ ਲੋਕ ਖੜਦੇ ਨੇ ਉੱਥੇ ਲਾਤਾ, ਤਾਂ ਕਿ ਲੋਕ ਛਾਂ ਦੇ ਵਿੱਚ ਉਹ ਬੱਸ ਨੂੰ ਉਡੀਕਦੇ ਨੇ, ਜਾਂ ਕੋਈ ਹੋਰ ਜਿੱਥੇ ਕੋਈ ਸਾਂਝੀ ਜਗ੍ਹਾ ਉੱਥੇ ਲਾ ਦਿੰਦੇ ਨੇ।
ਹੂੰ ਹੂੰ
ਕੋਈ ਇੱਦਾਂ ਦੇ ਜਿਹੜੇ ਚੰਗੇ ਕੰਮ ਸਮਾਜ ਦੀ ਭਲਾਈ ਦੇ, ਦੂਜਿਆਂ ਦੇ ਫਾਇਦੇ ਦੇ, ਆਪਣਾ ਟਾਈਮ ਖਰਾਕ ਜਾਣੀ ਸਮਾਜ ਸੇਵਾ ਕਰਦੇ ਸੀ, ਉਹ ਉਹਨਾਂ ਦੀ ਜਦੋਂ ਮੌਤ ਹੁੰਦੀ ਸੀ, ਫਿਰ ਉਹ ਬੰਦਾ ਜਦੋਂ ਜਾਂਦਾ ਉੱਥੇ ਜਾ ਕੇ ਉਹਨਾਂ ਤਸਲਾ ਚੱਕਣਾ, ਐ ਮੁੱਠੀ ਨਾਲ ਐ ਨਿਸ਼ਾਨੀ ਲਾ ਦੇਣੀ, ਜਿਹਦੇ 'ਚ ਉਹ ਦੇਖਦੇ ਤੇ ਵੀ ਇਹ ਛੋਟੇ ਜਿਹੇ ਬੱਚੇ ਦੀ ਪੈੜ ਹੈ, ਲਓ ਜੀ ਇਹ ਤਾਂ ਬੰਦੇ ਦੀ ਜੂਨੀ ਪੈ ਗਿਆ, ਦੇਖੋ ਚੰਗੇ ਕੰਮ ਕਰਦਾ ਸੀ, ਇਹਨੂੰ ਕਿੰਨੀ ਸੋਹਣੀ ਜੂਨੀ ਮਿਲੀ ਆ।
ਹੂੰ ਹੂੰ
ਤਾਂ ਕਿ ਜਿਹੜੇ ਦੂਜੇ ਲੋਕ ਨੇ ਉਹਨਾਂ ਨੂੰ ਚੰਗੇ ਕੰਮਾਂ ਪਿੱਛੇ ਪ੍ਰੇਰਿਤ ਕੀਤਾ ਜਾ ਸਕੇ। ਹੈ ਤਾਂ ਇਹ ਅਸਲੀਅਤ ਨਹੀਂ ਹੈ, ਪਰ ਇਹ ਭਾਵਨਾ ਚੰਗੀ ਹੈ ਵੀ ਉਹਨਾਂ ਨੂੰ ਚੰਗੇ ਕੰਮਾਂ ਪਾਸੇ, ਚੰਗੇ ਪਾਸੇ ਮੋੜਨ ਵਾਸਤੇ ਇਸ ਤਰ੍ਹਾਂ ਦਾ ਉਹ ਵੱਖ-ਵੱਖ ਚੀਜ਼ਾਂ ਇਸ ਤਰ੍ਹਾਂ ਦੀਆਂ ਉਹ ਜਿਹੜੀਆਂ ਬਣਾਈਆਂ ਹੁੰਦੀਆਂ, ਤੇ ਜਿਹੜਾ ਬੰਦਾ ਪਿੰਡ ਦਾ ਕੋਈ ਸਿਆਣਾ ਸਮਝਦਾਰ ਬੰਦਾ ਸੀ, ਉਹ ਇੱਦਾਂ ਦੀ ਉਹ ਜਾ ਕੇ ਉਹੀ ਜਿਹੀ ਨਿਸ਼ਾਨੀ ਲਾਇਆ ਹੁੰਦਾ, ਜਿਹਦੇ 'ਚ ਫਿਰ ਲੋਕਾਂ ਨੂੰ ਦੱਸਦਾ ਵੀ ਭਾਈ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਇਦੋਂ ਬਾਅਦ ਆਹ ਜੂਨੀ 'ਚ ਪੈਂਦਾ, ਜੇ ਆਹ ਕੰਮ ਕਰੇ ਤਾਂ ਆਹ ਜੂਨੀ 'ਚ ਪੈਂਦਾ।
ਹੂੰ ਹੂੰ ਹੂੰ
ਇੱਦਾਂ ਦੀਆਂ ਗੱਲਾਂ ਬਣਾਈਆਂ ਹੋਈਆਂ ਸੀ।
ਮਤਲਬ ਜਿਹੜੀਆਂ ਵੀ ਸਿਆਣਿਆਂ ਨੇ ਬਣਾਈਆਂ ਰਸਮਾਂ, ਇਹਨਾਂ ਪਿੱਛੇ ਕੋਈ ਨਾ ਕੋਈ ਲੌਜਿਕ ਜ਼ਰੂਰ ਹੁੰਦਾ ਸੀਗਾ।
ਹਾਂਜੀ, ਉਦੋਂ ਲੌਜਿਕ ਹੈ, ਹਰ ਇੱਕ ਦਾ ਕਾਰਨ ਹੈ। ਹੁਣ ਆਪਾਂ ਇਹ ਨਹੀਂ ਕਹਿੰਦੇ ਵੀ ਇਹ ਸਾਰੀਆਂ ਛੱਡ ਦਿਓ, ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹ ਕਰਨੀਆਂ ਚਾਹੀਦੀਆਂ ਨੇ, ਜਿਹੜੀਆਂ ਫਾਲਤੂ ਨੇ ਉਹ ਛੱਡ ਦੇਣੀਆਂ ਚਾਹੀਦੀਆਂ ਨੇ।
ਹੂੰ ਹੂੰ ਠੀਕ ਹੈ ਜੀ।
ਜਿਨ੍ਹਾਂ ਦੀ ਅੱਜ ਲੋੜ ਨਹੀਂ, ਜਿਨ੍ਹਾਂ ਕਰਕੇ ਸਮਾਂ ਤੇ ਪੈਸਾ ਜਾਇਆ ਹੁੰਦਾ, ਉਹ ਬਚਾਉਣਾ ਚਾਹੀਦੇ ਨੇ, ਤਾਂ ਹੀ ਸਮਾਜ ਅੱਗੇ ਵਧੂ ਨਾ।
ਹੂੰ ਹੂੰ
ਸਾਡਾ ਸਮਾਜ ਹੈ ਜਿਹੜਾ, ਸਾਡਾ ਦੇਸ਼ ਹੈ, ਸੋਨੇ ਦੀ ਚਿੜੀ ਹੈ, ਸਭ ਤੋਂ ਵਧੀਆ ਦੇਸ਼ ਹੈ, ਸਭ ਤੋਂ ਵਧੀਆ ਦੇਸ਼ ਤੇ ਮੌਸਮ, ਸਮੁੰਦਰ ਸਾਡੇ ਨਾਲ ਲੱਗਦਾ, ਹਿਮਾਲਿਆ ਪਹਾੜ ਵਰਖਾ ਕਰਨ ਵਾਸਤੇ ਸਾਡੇ ਕੋਲੇ ਆ, ਸਾਡੇ ਤਰ੍ਹਾਂ ਤਰ੍ਹਾਂ ਦੀ ਉਪਜਾਊ ਜ਼ਮੀਨ ਹੈ, ਹਰ ਤਰ੍ਹਾਂ ਦਾ ਮੌਸਮ ਹੈ, ਹਰ ਰੋਜ਼ ਸੂਰਜ ਚੜ੍ਹਦਾ, ਕਿਤੇ ਸਰਦੀ ਪੈਂਦੀ ਹੈ ਕਣਕ ਹੋ ਜਾਂਦੀ ਹੈ, ਕਿਤੇ ਇੱਕੋ ਜਿਹਾ ਮੌਸਮ ਹੁੰਦਾ, ਕਿਤੇ ਗਰਮ ਮਸਾਲੇ ਹੁੰਦੇ ਨੇ। ਸਾਡਾ ਦੇਸ਼ ਸਾਰੀ ਦੁਨੀਆ ਤੋਂ ਵਧੀਆ ਦੇਸ਼ ਹੈ, ਪਰ ਸਾਡੇ ਲੋਕ ਗਰੀਬ ਨੇ।
ਹੂੰ
ਅੱਸੀ ਕਰੋੜ ਲੋਕਾਂ ਨੂੰ ਅੱਜ ਰਾਸ਼ਨ ਦੇ ਰਿਹਾ ਦੇਣਾ ਪੈ ਰਿਹਾ, ਪੰਜ ਕਿਲੋ ਰਾਸ਼ਨ।
ਹੂੰ
ਉਹ ਜਾਣੀ ਪੰਜ ਕਿਲੋ ਰਾਸ਼ਨ ਵੀ ਖਰੀਦਣ ਦੇ ਯੋਗ ਨਹੀਂ, ਉਹ ਜਾਣੀ ਜਿਉਂਦਾ ਵੀ ਨਹੀਂ ਰਹਿ ਸਕਦੇ ਜੇ ਉਹਨਾਂ ਨੂੰ ਰਾਸ਼ਨ ਨਾ ਦਿੱਤਾ ਜਾਵੇ। ਇਹਦਾ ਕਾਰਨ ਸਾਡੇ ਵਹਿਮ ਨੇ। ਇਸ ਤਰ੍ਹਾਂ ਦਾ ਸਮਾਂ ਤੇ ਪੈਸਾ ਅਸੀਂ ਜਾਇਆ ਕਰਦੇ ਹਾਂ, ਜੇ ਇਹੀ ਪੈਸਾ ਬਚਾ ਕੇ ਸਾਡੇ ਦੇਸ਼ ਦੀ ਤਰੱਕੀ ਵਾਸਤੇ ਵਰਤਿਆ ਜਾ ਸਕਦਾ, ਜਾਂ ਕਿ ਉਹ ਦੇਸ਼ ਜਿਨ੍ਹਾਂ ਨੂੰ ਕੁਦਰਤ ਨੇ ਅਮੀਰ ਨਹੀਂ ਬਣਾਇਆ, ਸਾਡੇ ਨਾਲੋਂ ਕਿੰਨੇ ਅੱਗੇ ਲੰਘ ਗਏ, ਸਾਡੇ ਲੱਖਾਂ ਹੀ ਬੱਚੇ ਬਾਹਰ ਜਾ ਰਹੇ ਨੇ ਅੱਜ।
ਹੂੰ
ਸਾਡਾ ਜਿਹੜਾ ਪੰਜਾਬ ਹੈ ਖਾਸ ਕਰ ਆਉਣ ਵਾਲੇ ਥੋੜ੍ਹੇ ਜਿਹੇ ਸਾਲਾਂ 'ਚ ਬੁੱਢਿਆਂ ਦਾ ਸੂਬਾ ਬਣ ਜਾਊਗਾ, ਕਿਉਂਕਿ ਬੱਚੇ ਨੇ ਇੱਥੋਂ ਜਾ ਰਹੇ ਨੇ, ਸਿਰਫ ਬਜ਼ੁਰਗ ਇੱਥੇ ਰਹਿ ਜਾਣਗੇ।
ਹੂੰ। ਹੂੰ। ਬਜ਼ੁਰਗ ਰਹਿ ਜਾਣਗੇ।
ਤੇ ਇਸ ਦਾ ਕਾਰਨ ਇਹੀ ਹੈ ਵੀ ਉਹ ਦੇਸ਼ ਤਰੱਕੀ ਕਰ ਗਏ, ਉਹ ਵਹਿਮਾਂ ਭਰਮਾਂ ਚੋਂ ਨਿਕਲ ਗਏ ਨੇ, ਅਸੀਂ ਵਹਿਮਾਂ ਭਰਮਾਂ 'ਚ ਫਸੇ ਹੋਏ ਹਾਂ ਤੇ ਸਾਡਾ ਸਾਰਾ ਸਮਾਂ, ਪੈਸਾ ਤੇ ਪੈਟਰੋਲ ਇਹ ਜਿਹੇ ਉਹਨਾਂ 'ਚ ਕੰਮਾਂ 'ਚ ਜਾਇਆ ਕਰੀ ਜਾਂਦੇ ਹਾਂ ਤੇ ਅਸੀਂ ਪਿੱਛੇ ਰਹਿ ਗਏ ਹਾਂ।
ਹੂੰ। ਹੂੰ।
ਤੇ ਸਾਨੂੰ ਅੱਗੇ ਵਧਣ ਵਾਸਤੇ ਇਹ ਜਿਹੜੀਆਂ ਫਾਲਤੂ ਦੀਆਂ ਰਸਮਾਂ ਨੇ ਜਿਹੜੀਆਂ, ਇਹ ਛੱਡਣੀਆਂ ਪੈਣਗੀਆਂ।
ਠੀਕ ਹੈ ਜੀ।
ਪਰ ਇੱਕ ਮਹਾਪੰਡਤ ਰਾਹੁਲ ਸੰਕਰਤਾਇਨ ਹੈ, ਬਹੁਤ ਵੱਡੇ ਲਿਖਾਰੀ ਹੋਏ ਨੇ, ਉਹਨਾਂ ਨੇ ਕਿਹਾ ਵੀ ਫਾਂਸੀ ਚੜ੍ਹਨਾ ਸੌਖਾ, ਰਸਮਾਂ ਤੋੜਨੀਆਂ ਫਾਂਸੀ ਚੜ੍ਹਨ ਨਾਲੋਂ ਵੀ ਔਖੀਆਂ ਨੇ।
ਹੂੰ।
ਇਹ ਹੈ ਔਖੀਆਂ ਨੇ, ਪਰ ਇਹ ਸਾਨੂੰ ਤੋੜਨੀਆਂ ਪੈਣਗੀਆਂ।
ਠੀਕ ਹੈ। ਹੂੰ।
ਫਾਲਤੂ ਰਸਮਾਂ ਤੋੜ ਕੇ ਹੀ ਸਮਾਜ ਨੂੰ ਅੱਗੇ ਜਾਂ ਇਹਨਾਂ ਨੂੰ ਛੱਡ ਕੇ ਹੀ ਅੱਗੇ ਵਧਿਆ ਜਾ ਸਕਦਾ।
ਠੀਕ ਹੈ ਜੀ। ਅਤੇ ਇੱਕ ਦੋ ਆਪਣੀਆਂ ਰਸਮਾਂ ਰਹਿ ਗਈਆਂ ਸੀਗੀਆਂ।
ਹਾਂਜੀ, ਦੱਸੋ।
ਅਤੇ ਜਿੱਦਾਂ ਜਿੱਦਾਂ ਆਪਾਂ ਦੇਖਿਆ ਵੀ ਇੱਕ ਤਾਂ ਜਦੋਂ ਬੰਦਾ ਜਦੋਂ ਆਪਾਂ ਬੰਦੇ ਦਾ ਸੰਸਕਾਰ ਕਰਨ ਤੋਂ ਬਾਅਦ ਘਰੇ ਆਉਂਦੇ ਹਾਂ ਤਾਂ ਬੰਦੇ ਆਪਾਂ ਦੇਖਦੇ ਹਾਂ ਵੀ ਇਸ਼ਨਾਨ ਕਰਦੇ ਨੇ, ਹੈ ਨਾ।
ਹਾਂਜੀ। ਹਾਂਜੀ।
ਅਤੇ ਦੂਜਾ ਇਹ ਵੀ ਜਿਹੜਾ ਬੰਦਾ ਮਰ ਜਾਂਦਾ ਉਹਦੇ ਕੱਪੜੇ ਵਗੈਰਾ ਜਿਹੜੇ ਦਾਨ ਕੀਤੇ ਜਾਂਦੇ ਨੇ, ਇਹ ਇਹਨਾਂ ਦੋਨਾਂ ਬਾਰੇ ਵੀ ਸਮਝਾਓ।
ਹਾਂ। ਹਾਂਜੀ। ਹਾਂਜੀ, ਉਹਦਾ ਇਹ ਆ ਵੀ ਜਿਹੜੇ ਨਹਾਉਂਦੇ ਆ, ਜਿਵੇਂ ਪਹਿਲਾਂ ਨਾ ਬਿਮਾਰੀਆਂ ਹੁੰਦੀਆਂ ਤੇ ਲਾਗ ਦੀਆਂ ਬਿਮਾਰੀਆਂ, ਕੱਤੇ ਦੀ ਬਿਮਾਰੀ ਜਿਹਨੂੰ ਕਹਿੰਦੇ ਤੇ ਪਲੇਗ ਫੈਲ ਗਈ ਜਾਂ ਇਸ ਤਰ੍ਹਾਂ ਦੀਆਂ ਚੇਚਕ ਹੋ ਗਈ, ਉਹਦੇ ਵਿੱਚ ਇਦਾਂ ਹੁੰਦੇ ਤੇ ਵੀ ਬਜ਼ੁਰਗ ਦੱਸਦੇ ਨੇ ਵੀ ਇੱਕ ਦਾ ਸੰਸਕਾਰ ਕਰਕੇ ਆਉਂਦੇ ਤੇ ਆਉਂਦਿਆਂ ਨੂੰ ਦੋ ਹੋਰ ਮਰੇ ਪਏ ਹੁੰਦੇ ਤੇ ਪਿੰਡ 'ਚ।
ਹੂੰ। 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 ਹੂੰ ਹੂੰ ਹੂੰ।
ਉਹ ਫਿਰ ਇਹ ਆ ਵੀ ਉਹਦਾ ਉਦੋਂ ਡਿਟੋਲ ਵਗੈਰਾ ਤਾਂ ਹੁੰਦਾ ਨਹੀਂ ਸੀ, ਫਿਰ ਇਹ ਵੀ ਜਿਹੋ ਜਿਹਾ ਕੁਝ ਹੁੰਦਾ ਸੀ ਸਾਧਨ ਨਹਾ ਲੈਂਦੇ ਤੇ। ਇਸੇ ਤਰ੍ਹਾਂ ਕੱਪੜਿਆ ਕੱਪੜਿਆ ਵੀ ਸਾਡਾ ਸਮਾਜ ਹੈ ਜਿਹੜਾ ਨਾ ਉਹ ਵੰਡਿਆ ਹੋਇਆ ਗਰੀਬ, ਜਾਂ ਬਾਹਰਲੇ ਦੇਸ਼ਾਂ 'ਚ ਮੈਂ ਦੇਖਿਆ ਇਸ ਤਰ੍ਹਾਂ ਦੇ ਵਿਤਕਰੇ ਨਹੀਂ, ਉੱਥੇ ਬਰਾਬਰ ਨੇ। ਜਿਵੇਂ ਇੱਥੇ ਕੀ ਹੈ, ਜੇ ਵੱਡਾ ਕਮਰਾ ਹੈ, ਵੱਡਾ ਮੇਜ਼ ਲੱਗਿਆ ਹੋਇਆ, ਇਹਦਾ ਮਤਲਬ ਵੱਡੇ ਅਫਸਰ ਦਾ, ਉਦੋਂ ਛੋਟੇ ਦਾ ਉਦੋਂ ਛੋਟਾ ਮੇਜ਼ ਹੋਊਗਾ, ਛੋਟੀ ਕੁਰਸੀ ਹੋਊਗੀ ਉਦੋਂ ਛੋਟੇ ਦਾ, ਫਿਰ ਜਿਹੜਾ ਸਾਰਿਆਂ ਤੋਂ ਛੋਟਾ ਉਹ ਸਟੂਲ ਦੇ ਉੱਤੇ ਬੈਠਾ ਹੋਊਗਾ।
ਹੂੰ।
ਪਰ ਬਾਹਰ ਇਸ ਤਰ੍ਹਾਂ ਦਾ ਵਿਤਕਰਾ ਨਹੀਂ ਹੈ। ਹੁਣ ਇਹ ਆ ਵੀ ਜਿਹੜੇ ਗਰੀਬ ਲੋਕ ਤੇ ਜਿਹੜੇ ਕੱਪੜੇ ਨਹੀਂ ਪਾ ਸਕਦੇ ਤੇ ਉਹ ਜਿਹੜਾ ਬੰਦੇ ਕੋਲੇ ਸਾਧਨ ਨੇ ਉਹ ਸੋਚਦੇ ਵੀ ਜਿਹੜਾ ਬੰਦਾ ਮਰ ਗਿਆ ਉਹਦੇ ਕੱਪੜੇ ਜਾਂ ਬਿਸਤਰਾ ਜਿਹੜਾ ਉਹ ਅਸੀਂ ਤਾਂ ਵਰਤਣਾ ਨਹੀਂ, ਸਾਡੇ ਕੋਲ ਤਾਂ ਹੋਰ ਲੈ ਲਾਂਗੇ। ਜਿਹੜੇ ਗਰੀਬ ਤੇ ਉਹਨਾਂ ਨੂੰ ਤਾਂ ਜੁੜਦੇ ਨਹੀਂ ਸੀ। ਫਿਰ ਉਹ ਗਰੀਬ ਲੋਕ ਤੇ ਜਿਹੜੇ ਅਤੀ ਗਰੀਬ ਨੇ, ਮਜ਼ਦੂਰ ਵਰਗ ਨੇ, ਜਿਹੜੇ ਵੱਧ ਮਿਹਨਤ ਕਰਦੇ ਆ ਪਰ ਫੇਰ ਵੀ ਗਰੀਬ ਨੇ, ਉਹ ਕੱਪੜਿਆਂ ਨੂੰ ਵਰਤ ਲੈਂਦੇ ਤੇ ਉਹ ਉਹਨਾਂ ਨੂੰ ਦਿੱਤੇ ਜਾਂਦੇ ਨੇ।
ਮਤਲਬ ਇਹ ਇਹਦੇ ਪਿੱਛੇ ਚੰਗਾ ਜਾਂ ਮਾੜਾ ਦਾ ਕੋਈ ਕਾਰਨ ਨਹੀਂ ਹੁੰਦਾ।
ਨਹੀਂ, ਇਸ ਤਰ੍ਹਾਂ ਦਾ ਨਹੀਂ। ਇਹ ਵੀ ਹੋ ਸਕਦਾ ਵੀ ਕਿਸੇ ਬਿਮਾਰੀ ਨਾਲ ਮਰਿਆ ਤਾਂ ਉਹ ਗਰੀਬ ਹੈ ਜਿਹੜਾ, ਉਹਦਾ ਉਹਨੂੰ ਤਾਂ ਕੋਈ ਫਰਕ ਨਹੀਂ ਹੁੰਦਾ ਹੈ ਵੀ ਚਲੋ ਇੱਕ ਚੰਗੇ ਕੱਪੜੇ ਤੇ ਬਿਸਤਰੇ ਤੇ ਮੈਂ ਵੀ ਪੈ ਕੇ ਦੇਖ ਲਵਾਂ, ਉਹ ਬਿਮਾਰੀ ਤੋਂ ਨਹੀਂ ਡਰਦੇ ਸੀ।
ਹੂੰ। ਹੂੰ।
ਤੇ ਇਹ ਇਸ ਤਰ੍ਹਾਂ ਦਾ ਉਹਨਾਂ ਦੀਆਂ ਮਜਬੂਰੀਆਂ ਨੇ ਵੀ ਇਦਾਂ ਦਾ ਉਹ ਕਰਦੇ ਸੀ। ਬਾਕੀ ਹੋਰ ਕੋਈ ਇਸ ਤਰ੍ਹਾਂ ਦਾ ਕੋਈ ਵਹਿਮ ਨਹੀਂ ਹੈਗਾ ਤਾਂ।
ਹੂੰ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦਿੱਤਾ।
ਹਾਂਜੀ।
ਠੀਕ।
ਤੇ ਹੁਣ ਹੈ ਜਿਹੜਾ, ਹੁਣ ਤਾਂ ਜੇ ਕਿਸੇ ਦੀ ਮੌਤ ਹੁੰਦੀ ਹੈ ਉਹਦੇ ਕੱਪੜੇ ਨੇ ਜਿਹੜੇ ਉਹਨਾਂ ਦੇ ਬੱਚੇ ਵੀ ਪਾ ਲੈਂਦੇ ਨੇ।
ਹੂੰ।
ਮੇਰੇ ਪਿੱਛੇ ਜੇ ਜੀਜਾ ਜੀ ਦੀ ਡੈਥ ਹੋਈ, ਉਹਨਾਂ ਦਾ ਇੱਕ ਕੱਪੜੇ ਤੇ ਮੇਰਾ ਭਾਣਜਾ, ਹਾਲਾਂਕਿ ਵਧੀਆ ਉਹਨਾਂ ਦੀ ਵੈਲ ਸੈਟਲਡ ਨੇ, ਵਧੀਆ ਫੈਕਟਰੀ ਲੱਗੀ ਹੋਈ ਆ, ਪਰ ਉਹ ਕਹਿੰਦੇ ਵੀ ਡੈਡੀ ਮੈਂ ਯਾਦਗਾਰ ਹੈ, ਮੈਂ ਉਹਨਾਂ ਦਾ ਕੱਪੜਾ ਮੈਂ ਪਾਊਂਗਾ, ਇਸ ਤਰ੍ਹਾਂ ਕਰਕੇ।
ਹੂੰ। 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 ਹੂੰ।
ਹੁਣ ਜਿਹੜੇ ਥੋੜ੍ਹੇ ਥੋੜ੍ਹੇ ਵਹਿਮਾਂ ਚੋਂ ਨਿਕਲਦੇ ਅਸੀਂ ਜਾ ਰਹੇ ਹਾਂ, ਅਤੇ ਉਹ ਜਾਣੀ ਕੱਪੜਿਆਂ ਦੇ ਵਿੱਚ ਕੁਝ ਨਹੀਂ ਲੱਗਿਆ, ਉਹ ਵਰਤੇ ਵੀ ਜਾ ਸਕਦੇ ਨੇ, ਲੋੜਵੰਦਾਂ ਨੂੰ ਦਿੱਤੇ ਵੀ ਜਾ ਸਕਦੇ ਨੇ।
ਨਿਕਲਦੇ ਜਾ ਰਹੇ। ਹੂੰ।
ਹਜੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਲੋੜਵੰਦ ਨੇ, ਜੇ ਕੋਈ ਇੱਦਾਂ ਦਿੰਦੇ ਨੇ ਤਾਂ ਦੇਣਾ ਵੀ ਕੋਈ ਮਾੜੀ ਗੱਲ ਨਹੀਂ।
ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ ਸਮਾਂ ਦਿੱਤਾ। ਠੀਕ ਹੈ ਜੀ, ਹਾਂਜੀ।
ਮਿਹਰਬਾਨੀ ਜੀ, ਸ਼ੁਕਰੀਆ ਤੁਹਾਡਾ, ਧੰਨਵਾਦ। ਤੁਸੀਂ ਇਹ ਵਹਿਮਾਂ ਭਰਮਾਂ ਚੋਂ ਲੋਕਾਂ ਨੂੰ ਕੱਢਣ ਵਾਸਤੇ ਇਸ ਤਰ੍ਹਾਂ ਦੀਆਂ ਵੀਡੀਓ ਬਣਾ ਕੇ, ਕਿਉਂਕਿ ਸਾਡੇ ਕੋਲ ਤਾਂ ਇੱਦਾਂ ਦਾ ਕੋਈ ਸਾਧਨ ਨਹੀਂ, ਤੁਸੀਂ ਸਾਡੀ ਗੱਲ ਹੈ ਜਿਹੜੀ ਲੱਖਾਂ ਲੋਕਾਂ ਤੱਕ ਪਹੁੰਚਾਉਂਦੇ ਹੋ ਅਤੇ ਤੁਸੀਂ ਵੀ ਸਮਾਜ ਦੀ ਸੇਵਾ ਹੀ ਕਰ ਰਹੇ ਹੋ, ਇੱਕ ਵਧੀਆ ਗੱਲ ਹੈ।
ਹੂੰ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।